ਡਾਕਟਰ ਸਾਹਿਬ ਨੇ ਦੇਖੋ ਤੁਸੀਂ ਨੁਸਖਾ ਫਾਰਮੂਲਾ ਅੱਜ ਆਪਣਾ ਰੱਖਿਆ ਹੋਇਆ ਹੈ, ਅਸੀਂ ਸਮਝਾਂਗੇ ਕਿ ਇਦਾਂ ਦਾ ਕਿਹੜਾ ਨੁਸਖਾ ਫਾਰਮੂਲਾ ਹੈ ਕਿ ਮਹਿਜ਼ ਇੱਕ ਰੁਪਏ ਦੀ ਖੁਰਾਕ ਨਾਲ ਅਸੀਂ ਆਪਣੇ ਪਿਸ਼ਾਬ ਵਾਲੀਆਂ ਦਿੱਕਤਾਂ ਪਰੇਸ਼ਾਨੀਆਂ ਦੂਰ ਕਰ ਸਕਦੇ ਹਾਂ।
ਇਹਦੇ ਨਾਲ ਪਿਸ਼ਾਬ ਦੀ ਬਰਨਿੰਗ ਹੋਵੇ, ਪ੍ਰੋਸਟੇਟ ਦਾ ਸਾਈਜ਼ ਘਟਾਉਂਦਾ ਹੈਗਾ।
ਮਤਲਬ ਗਦੂਦਾਂ ਦਾ।
ਹਾਂਜੀ ਹਾਂਜੀ ਪ੍ਰੋਸਟੇਟ ਦਾ ਸਾਈਜ਼ ਡਿਕਰੀਜ਼ ਕਰਦੀ ਹੈ, ਬਰਨਿੰਗ ਯੂਰਿਨ ਲੱਗ ਕੇ ਆਂਦਾ ਪਿਸ਼ਾਬ, ਈਵਨ ਕਨਸਟੀਪੇਸ਼ਨ ਵੀ ਠੀਕ ਕਰਦੀ ਹੈ। ਕਨਸਟੀਪੇਸ਼ਨ ਜਦੋਂ ਠੀਕ ਹੋਈ ਤਾਂ ਯੂਰਿਨ ਦੀ ਆਊਟਪੁੱਟ ਹੋਰ ਜ਼ਿਆਦਾ ਅੱਛੀ ਆਂਦੀ ਹੈਗੀ ਹੈ।
ਪਿਸ਼ਾਬ ਦਾ ਜ਼ੋਰ ਬੜਾ ਪੈਂਦਾ, ਪਰ ਜਦੋਂ ਕਰਨ ਜਾਈਦਾ ਤਾਂ ਉਹ ਤੁਪਕੇ ਇੱਕ ਜਾਂ ਦੋ ਤੁਪਕੇ ਆ ਜਾਂਦੇ ਨੇ, ਪੰਦਰਾਂ ਪੰਦਰਾਂ ਵੀਹ ਵੀਹ ਮਿੰਟ ਅਸੀਂ ਖੜੇ ਰਹਿੰਦੇ ਹਾਂ ਜਾਂ ਬੈਠੇ ਰਹਿੰਦੇ ਹਾਂ ਤੇ ਪਿਸ਼ਾਬ ਨਹੀਂ ਆਉਂਦਾ, ਫਿਰ ਉਹ ਕੀ ਕਾਰਨ ਹੁੰਦਾ?
ਨੱਬੇ ਪਰਸੈਂਟ ਪਰਸਨ ਨੂੰ ਆਫਟਰ ਪੰਜਾਹ, ਅੱਜ ਕੱਲ੍ਹ ਤਾਂ ਚਾਲੀ ਸਾਲ ਵਾਲਿਆਂ ਦੇ ਪ੍ਰੋਸਟੇਟ ਇਨਕਰੀਜ਼ ਹੋ ਰਹੇ ਨੇ। ਪ੍ਰੋਸਟੇਟ ਜਦੋਂ ਇਨਲਾਰਜ ਹੋ ਜਾਂਦੇ ਆ ਤੇ ਯੂਰਿਨ ਦੀ ਸਮੱਸਿਆ ਸਭ ਤੋਂ ਵੱਡੀ ਇਹ ਆਉਂਦੀ ਵੀ ਯੂਰਿਨ ਇੱਕ ਵਾਰੀ ਚ ਬਲੈਡਰ ਤੁਹਾਡਾ ਖਾਲੀ ਨਹੀਂ ਹੁੰਦਾ ਹੈਗਾ, ਯੂਰਿਨ ਦਾ ਫਲੋ ਘਟ ਜਾਂਦਾ ਹੈ। ਮੈਡੀਕਲੀ ਸਾਇੰਸ ਦੇ ਵਿੱਚ ਪੀ ਐਸ ਏ ਜਦੋਂ ਚਾਰ ਤੋਂ ਉੱਪਰ ਹੋ ਜਾਂਦਾ, ਨਾਰਮਲ ਇਹਦੀ ਵੈਲਿਊ ਹੁੰਦੀ ਜ਼ੀਰੋ ਟੂ ਫੋਰ, ਜਦੋਂ ਚਾਰ ਤੋਂ ਉੱਪਰ ਹੋ ਜਾਂਦਾ ਹੈਗਾ, ਮੰਨ ਲਓ ਦਸ ਹੋ ਗਿਆ, ਤਾਂ ਪੇਸ਼ ਉਹ ਡਾਕਟਰ ਤੁਹਾਨੂੰ ਦੀ ਬਾਇਓਪਸੀ ਲਈ ਜਾਂ ਪੈਟ ਸੀਟੀ ਸਕੈਨ ਲਈ ਕਹਿੰਦੇ ਹੈਗੇ ਆ ਵੀ ਇਹਨੂੰ ਅੱਗੇ ਅਸੀਂ ਡਿਟੈਕਟ ਕਰੀਏ ਵੀ ਇਹ ਕੈਂਸਰ ਤਾਂ ਨਹੀਂ ਬਣ ਗਿਆ ਹੈਗਾ।
ਠੀਕ ਹੈ, ਹਾਂਜੀ, ਠੀਕ ਹੈ,
ਜਦ ਕਿ ਅਸੀਂ ਆਪਣੀ ਸਾਇੰਸ ਦੇ ਨਾਲ ਪੀ ਐਸ ਏ ਜਿੰਨਾ ਮਰਜ਼ੀ ਜ਼ਿਆਦਾ ਹੋਵੇ ਉਹਨੂੰ ਦਵਾਈਆਂ ਦੇ ਨਾਲ ਹੀ ਘਟਾਉਂਦੇ ਹੈਗੇ ਆ।
ਕਿਤੇ ਵੀ ਅਜੇ ਜਾ ਰਹੇ ਸੀਗੇ ਨਾ ਚੈੱਕ ਕਰਾਉਣਾ, ਤਾਂ ਇਹ ਕਹਿੰਦੇ ਸੀਗੇ ਵੀ ਕੈਂਸਰ ਤੋਂ ਇਲਾਵਾ ਕੋਈ ਹੋਰ ਇਹਦੀ ਚਾਰਾ ਹੀ ਨਹੀਂ ਹੈ ਅਤੇ ਇਹਦੀ ਸਰਜਰੀ ਤੋਂ ਬਿਨਾਂ ਕੋਈ ਹੋਰ ਆਪਸ਼ਨ ਨਹੀਂ ਹੈਗੀ।
ਚਾਰਾ ਹੀ ਨਹੀਂ।
ਆਹ ਦੇਖੋ, ਇਸ ਤਰ੍ਹਾਂ ਦਸ ਦਸ ਡਰੋਪ ਪਾਣੇ ਇਹਨਾਂ ਦੇ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, ਠੀਕ ਹੈ।
ਠੀਕ ਹੈ ਜੀ,
ਔਰ ਇਸ ਤਰ੍ਹਾਂ ਨੂੰ ਹਿਲਾ ਕੇ ਇੱਦਾਂ ਪੀ ਲੈਣਾ and I got marvellous result.
ਕਿਆ
ਮੈਂ ਨਾ ਮੈਂ ਸਿਰਫ ਇਹ ਦਵਾਈਆਂ ਦੇ ਨਾਲ ਪੇਸ਼ੈਂਟ ਦੇ ਪੀ ਐਸ ਏ ਵੀ ਅਸੀਂ ਇੱਕ ਮਹੀਨੇ 'ਚ ਘਟਿਆ ਹੋਇਆ ਦਿਖਾਉਂਦੇ ਹਾਂ। ਪ੍ਰੋਸਟੇਟ ਦਾ ਸਾਈਜ਼ ਤਿੰਨ ਮਹੀਨੇ ਬਾਅਦ ਪੇਸ਼ੈਂਟ ਨੂੰ ਕਹਿੰਦੇ ਦੁਬਾਰਾ ਤੁਸੀਂ ਅਲਟਰਾਸਾਊਂਡ ਕਰਾਓ, ਤੁਹਾਡਾ ਪ੍ਰੋਸਟੇਟ ਦਾ ਸਾਈਜ਼ ਵੀ ਘਟੇਗਾ। ਉਸ ਟਾਈਮ ਇਹਨਾਂ ਦਾ ਚਾਲੀ ਪੁਆਇੰਟ ਸੰਤਾਲੀ ਸੀਗਾ, ਫੋਰ ਜ਼ੀਰੋ ਫੋਰ ਸੈਵਨ, ਠੀਕ ਹੈ।
ਠੀਕ ਹੈ, ਠੀਕ ਹੈ,
ਇਹਨਾਂ ਨੇ ਮੇਰੇ ਤੋਂ ਪੰਜ ਅੱਠ ਨੂੰ ਦਵਾਈ ਸ਼ੁਰੂ ਕੀਤੀ, ਠੀਕ ਹੈ, ਔਰ ਤਿੰਨ ਸਤੰਬਰ ਯਾਨੀ ਪੱਚੀ ਦਿਨਾਂ ਬਾਅਦ ਇਹਨਾਂ ਨੇ ਟੈਸਟ ਕਰਾਇਆ, ਇਹਨਾਂ ਦਾ ਰਿਜ਼ਲਟ ਦੋ ਪੁਆਇੰਟ ਦੋ ਤਿੰਨ ਸੀਗਾ।
ਠੀਕ ਹੈ,
ਉਹ ਜਦੋਂ ਇਹ ਕਹਿੰਦਾ ਇੱਕ ਮਹੀਨੇ ਬਾਅਦ ਤੋਂ ਕਰ ਲਓ, ਮੈਂ ਅਠਾਈ ਉਨੱਤੀ ਦਿਨਾਂ ਦੇ ਬਾਅਦ ਫਿਰ ਆਪਣਾ ਟੈਸਟ ਕਰਵਾਇਆ ਪੀ ਐਸ ਏ ਦਾ।
ਠੀਕ ਹੈ, ਠੀਕ ਹੈ ਜੀ।
ਤੋ ਬਈ ਇਹ it was highly amazing thing, ਔਰ ਇਹ ਬੜਾ ਹੀ ਮਤਲਬ ਇੱਕ ਤਰ੍ਹਾਂ ਸਮਝ ਲਓ ਕਿ ਵੀ
ਮੈਡੀਕਲੀ ਕਹਿ ਲਈਏ
ਮੈਰੀਕਲ ਹੋ ਗਿਆ ਕਿ ਵੀ ਜ਼ੀਰੋ ਪੁਆਇੰਟ ਨਾਈਨ ਹੈ ਨਾ, ਇੱਕ ਤੋਂ ਵੀ ਹੇਠਾਂ ਮਤਲਬ ਜਦੋਂ ਆਇਆ ਇੱਕ ਮਹੀਨੇ।
ਇੱਕ ਮਹੀਨੇ ਦੇ ਵਿੱਚ ਜੀ।
ਇੱਕ ਦੋ ਤਿੰਨ ਚਾਰ, ਚਾਰ ਵਾਰੀ ਜੇ ਤੁਸੀਂ ਇੱਦਾਂ ਕਰਾਂਗੇ, ਜਿਹੜਾ ਤੁਹਾਡਾ ਬਲੈਡਰ ਦੇ ਵਿੱਚ ਬਲੈਡਰ 'ਤੇ ਜਿਹੜੀ ਯੂਰੇਥਰਾ ਦੇ ਵਿੱਚ ਯੂਰਿਨ ਰਹਿੰਦਾ, ਉਹ ਵੀ ਤੁਹਾਨੂੰ ਤੁਸੀਂ ਨੋਟ ਕਰੋ, ਪੰਜ ਤੋਂ ਦਸ ਐਮ ਐਲ ਯੂਰਿਨ ਤੁਹਾਡਾ ਹੋਰ ਪਾਸ ਹੋਏਗਾ, ਜਿਹਨੇ ਤੁਹਾਡੇ ਕੱਪੜੇ ਖਰਾਬ ਕਰਨੇ ਸੀ।
ਠੀਕ
ਇੱਕ ਸਾਡਾ ਪੈਰ ਸਟ੍ਰੇਟ ਹੋਵੇ, ਇੱਕ ਪੈਰ ਸਾਡਾ ਇਸ ਤਰ੍ਹਾਂ ਹੋਵੇ।
ਠੀਕ ਹੈ,
ਉਸ ਤੋਂ ਬਾਅਦ ਯੂਰਿਨ ਪਾਸ ਕਰਨਾ ਸਾਡਾ, ਦੇਖੋ ਬਲੈਡਰ ਦੇ ਉੱਪਰ ਇਹਦਾ ਦਬਾਅ ਪੈ ਰਿਹਾ, ਇਹਦੇ ਨਾਲ ਬਲੈਡਰ ਬਿਲਕੁਲ ਖਾਲੀ ਹੁੰਦਾ, ਤਾਂ ਯੂਰਿਨ ਤੋਂ ਬਾਅਦ ਜਿਹੜੀ ਡ੍ਰੌਪਿੰਗ ਹੁੰਦੀ ਹੈ, ਡ੍ਰਿਪਿੰਗ ਹੁੰਦੀ ਹੈ, ਲੀਕੇਜ ਹੁੰਦੀ, ਜਿਹੜਾ ਪੈਂਟ ਥੋੜ੍ਹੀ ਖਰਾਬ ਹੁੰਦੀ ਹੈ, ਉਹ ਇਹਦੇ ਕਰਕੇ ਹੁੰਦਾ ਹੈ।
ਠੀਕ
ਇਸ ਤਰ੍ਹਾਂ ਹੀ ਕੱਚੀ ਖਾ ਲਓ ਤੇ ਇਹ ਪਾਣੀ ਉੱਪਰੋਂ ਖਾਲੀ ਪੇਟ
ਮਤਲਬ ਜਿਹਦੇ 'ਚ ਭਿਓਇਆ ਹੋਇਆ ਜਿਹਦੇ 'ਚ ਭਿਓਇਆ ਉਹ ਪਾਣੀ ਪੀ ਲੈਣੀ ਹੈ।
ਉਹ ਪਾਣੀ ਪੀ ਲਓ ਤੇ ਹਰੜ ਖਾ ਲਓ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi। ਜੇਕਰ ਤੁਹਾਡੀ ਗਦੂਦਾਂ ਦੀ, ਤੁਹਾਡੀ ਵਾਰ-ਵਾਰ ਪਿਸ਼ਾਬ ਆਉਣ ਦੀ, ਪਿਸ਼ਾਬ ਲੱਗ ਕੇ ਆਉਣ ਦੀ, ਪਿਸ਼ਾਬ ਨਾਲ ਸੰਬੰਧਿਤ ਜਿੰਨੇ ਵੀ ਰੋਗ ਨੇ ਉਹਨਾਂ ਨੂੰ ਇੱਕ ਰੁਪਏ ਦੇ ਵਿੱਚ ਅਗਰ ਕੋਈ ਠੀਕ ਕਰਨ ਦਾ ਦਾਅਵਾ ਕਰੇ ਤਾਂ ਤੁਹਾਨੂੰ ਕਿਹੋ ਜਿਹਾ ਲੱਗੇਗਾ? ਪਰ ਇਹ ਬਿਲਕੁਲ ਸੱਚ ਹੈ। ਇਸ ਤਰ੍ਹਾਂ ਦੇ ਦਿੱਕਤਾਂ, ਪਰੇਸ਼ਾਨੀਆਂ, ਵਾਰ-ਵਾਰ ਪਿਸ਼ਾਬ ਆਉਣਾ, ਰੁਕ-ਰੁਕ ਕੇ ਪਿਸ਼ਾਬ ਆਉਣਾ, ਲੱਗ ਕੇ ਪਿਸ਼ਾਬ ਆਉਣਾ, ਮਹਿਜ਼ ਇੱਕ ਰੁਪਏ ਦੇ ਵਿੱਚ ਅਸੀਂ ਠੀਕ ਕਰ ਸਕਦੇ ਹਾਂ। ਕੌਣ ਠੀਕ ਕਰ ਸਕਦੇ ਨੇ? ਉਹਨਾਂ ਕੋਲ ਹੀ ਅਸੀਂ ਪਹੁੰਚੇ ਹਾਂ, ਡਾਕਟਰ ਰਾਜੇਸ਼ ਠਾਕੁਰ ਸਾਹਿਬ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ Haqeeqat TV Punjabi ਤੇ ਇੱਕ ਵਾਰ ਫੇਰ ਜੀ।
ਸ਼ੁਕਰੀਆ ਜੀ, ਸ਼ੁਕਰੀਆ ਫਰੂਕੀ ਸਾਹਿਬ।
ਅੱਛਾ ਡਾਕਟਰ ਸਾਹਿਬ, ਤੁਸੀਂ ਅੱਜ ਇਹ ਦਾਅਵਾ ਕੀਤਾ ਕਿ ਪਿਸ਼ਾਬ ਨਾਲ ਸੰਬੰਧਿਤ, ਗਦੂਦਾਂ ਨਾਲ ਸੰਬੰਧਿਤ ਜਿਹੜੀਆਂ ਪਰੇਸ਼ਾਨੀਆਂ ਹੈਗੀਆਂ ਨੇ ਉਹ ਸਿਰਫ ਇੱਕ ਰੁਪਏ ਦੇ ਵਿੱਚ ਠੀਕ ਹੋ ਸਕਦੀ ਨੇ। ਅਸੀਂ ਤੁਹਾਡੇ ਕੋਲੋਂ ਸਮਝਾਂਗੇ ਸਾਰੀਆਂ ਚੀਜ਼ਾਂ, ਕਿਉਂਕਿ ਡਾਕਟਰ ਸਾਹਿਬ ਨੇ ਦੇਖੋ ਤੁਸੀਂ ਨੁਸਖਾ ਫਾਰਮੂਲਾ ਅੱਜ ਆਪਣਾ ਰੱਖਿਆ ਹੋਇਆ ਹੈ। ਅਸੀਂ ਸਮਝਾਂਗੇ ਕਿ ਇਦਾਂ ਦਾ ਕਿਹੜਾ ਨੁਸਖਾ ਫਾਰਮੂਲਾ ਹੈ ਕਿ ਮਹਿਜ਼ ਇੱਕ ਰੁਪਏ ਦੀ ਖੁਰਾਕ ਨਾਲ ਅਸੀਂ ਆਪਣੇ ਪਿਸ਼ਾਬ ਵਾਲੀਆਂ ਦਿੱਕਤਾਂ ਪਰੇਸ਼ਾਨੀਆਂ ਦੂਰ ਕਰ ਸਕਦੇ ਹਾਂ। ਡਾਕਟਰ ਸਾਹਿਬ, ਜਿਹੜੀਆਂ ਪਿਸ਼ਾਬ ਦੀਆਂ ਦਿੱਕਤਾਂ ਨੇ ਇਹ ਇਸ ਵੇਲੇ ਇੰਨੀਆਂ ਜ਼ਿਆਦਾ ਵੱਧ ਕਿਉਂ ਗਈਆਂ? ਖਾਸ ਕਰਕੇ ਜਦੋਂ ਬੰਦਾ ਪੰਜਾਹ ਸਾਲ ਦੀ ਉਮਰ, ਪੰਤਾਲੀ ਸਾਲ ਦੀ ਉਮਰ ਕ੍ਰਾਸ ਕਰਦਾ ਹੈ ਤਾਂ ਗਦੂਦ ਹਰੇਕ ਦੀ ਵੱਧ ਰਹੇ ਨੇ।
ਜੀ ਫਰੂਕੀ ਸਾਹਿਬ, ਅੱਜ ਦੇ ਸਮੇਂ ਦੇ ਵਿੱਚ ਥੋੜ੍ਹਾ ਸਾਡਾ ਚੱਲਣਾ ਫਿਰਨਾ ਜਾਂ ਐਕਸਰਸਾਈਜ਼ ਘੱਟ ਹੋ ਗਈ ਹੈ, ਸਿਟਿੰਗ ਜੋਬ ਜ਼ਿਆਦਾ ਹੈਗੀਆਂ ਅਤੇ ਨਾਈਨਟੀ ਪਰਸੈਂਟ ਪਰਸਨ ਨੂੰ ਆਫਟਰ ਫਿਫਟੀ, ਅੱਜ ਕੱਲ੍ਹ ਤਾਂ ਚਾਲੀ ਸਾਲ ਵਾਲਿਆਂ ਦੇ ਪ੍ਰੋਸਟੇਟ ਇਨਕਰੀਜ਼ ਹੋ ਰਹੇ ਨੇ। ਪ੍ਰੋਸਟੇਟ ਜਦੋਂ ਇਨਲਾਰਜ ਹੋ ਜਾਂਦੇ ਹੈ ਤੇ ਯੂਰਿਨ ਦੀ ਸਮੱਸਿਆ ਸਭ ਤੋਂ ਵੱਡੀ ਇਹ ਆਉਂਦੀ ਵੀ ਯੂਰਿਨ ਇੱਕ ਵਾਰੀ 'ਚ ਬਲੈਡਰ ਤੁਹਾਡਾ ਖਾਲੀ ਨਹੀਂ ਹੁੰਦਾ ਹੈਗਾ, ਯੂਰਿਨ ਦਾ ਫਲੋ ਘੱਟ ਜਾਂਦਾ, ਬਾਰ-ਬਾਰ ਯੂਰਿਨ ਜਾਣਾ ਪੈਂਦਾ, ਰਾਤ ਨੂੰ ਕਈ ਵਾਰੀ ਉੱਠ ਕੇ ਜਾਣਾ ਪੈਂਦਾ। ਸੋ ਇਹ ਕਾਮਨਲੀ ਸਮੱਸਿਆ ਪੰਜਾਹ ਤੋਂ ਬਾਅਦ ਤਕਰੀਬਨ ਹਰੇਕ ਪਰਸਨ ਦੇ ਆ ਹੀ ਜਾਂਦੀਆਂ ਹਨ।
ਠੀਕ ਹੈ।
ਜੀ
ਅੱਛਾ, ਤੇ ਫਿਰ ਜਿਹੜਾ ਇਸ ਵੇਲੇ ਨਾ ਜੀ ਉਹ ਕਈ ਕਹਿੰਦੇ ਨੇ ਸਾਨੂੰ ਪਿਸ਼ਾਬ ਲੱਗ ਕੇ ਆਉਂਦਾ, ਕਈ ਕਹਿੰਦੇ ਜੀ ਅਸੀਂ ਪਿਸ਼ਾਬ ਦਾ ਜ਼ੋਰ ਬੜਾ ਪੈਂਦਾ, ਪਰ ਜਦੋਂ ਕਰਨ ਜਾਈਦਾ ਤਾਂ ਉਹ ਤੁਪਕੇ ਇੱਕ ਜਾਂ ਦੋ ਤੁਪਕੇ ਆ ਜਾਂਦੇ ਨੇ, ਪੰਦਰਾਂ ਪੰਦਰਾਂ ਵੀਹ ਵੀਹ ਮਿੰਟ ਅਸੀਂ ਖੜੇ ਰਹਿੰਦੇ ਹਾਂ ਜਾਂ ਬੈਠੇ ਰਹਿੰਦੇ ਹਾਂ ਤੇ ਪਿਸ਼ਾਬ ਨਹੀਂ ਆਉਂਦਾ। ਫਿਰ ਉਹ ਕੀ ਕਾਰਨ ਹੁੰਦਾ ਜੀ?
ਦੇਖੋ, ਉਹ ਕਾਰਨ ਇੱਕ ਤਾਂ ਸਭ ਤੋਂ ਪਹਿਲਾਂ ਹੁੰਦਾ ਹੈ ਪ੍ਰੋਸਟੇਟੋਮੈਗੈਲੀ, ਇਨਲਾਰਜਮੈਂਟ ਆਫ ਪ੍ਰੋਸਟੇਟ। ਜਦੋਂ ਪ੍ਰੋਸਟੇਟ ਵੱਧ ਜਾਂਦੇ ਆ ਉਦੋਂ ਵੀ ਜਿੰਨੇ ਫਲੋ ਨਾਲ ਅਸੀਂ ਯੂਰਿਨ ਕਰਨ ਜਾਂਦੇ ਹਾਂ ਉਨਾ ਯੂਰਿਨ ਹੁੰਦਾ ਨਹੀਂ ਹੈਗਾ। ਆ ਕੇ ਬੈਠਦੇ ਹਾਂ, ਅੱਧੇ ਘੰਟੇ ਬਾਅਦ ਫੇਰ ਸਾਡੀ ਇੱਛਾ ਹੁੰਦੀ ਵਾਰ-ਵਾਰ ਯੂਰਿਨ ਕਰੀਏ। ਸੈਕੰਡਲੀ, ਸਾਡੇ ਬਲੈਡਰ ਜਿਹੜਾ ਹੈਗਾ ਉਹ ਵੀ ਪੂਰੀ ਤਰ੍ਹਾਂ ਨਾਲ ਯੂਰਿਨ ਨੂੰ ਥਰੋ ਆਊਟ ਨਹੀਂ ਕਰ ਪਾਉਂਦਾ ਹੈਗਾ। ਸਾਡੀ ਸਟਰੀਮ ਧਾਰ ਪਤਲੀ ਹੋ ਜਾਂਦੀ ਹੈ, ਸਾਡਾ ਫਲੋ ਦੂਰ ਤੱਕ ਨਹੀਂ ਜਾਂਦਾ ਹੈਗਾ ਅਤੇ ਪੇਸ਼ੈਂਟ ਦਾ ਸਾਰਾ ਧਿਆਨ ਇੱਧਰ ਹੀ ਰਹਿੰਦਾ ਵੀ ਯਾਰ ਮੇਰਾ ਪਿਸ਼ਾਬ ਨਹੀਂ ਕਲੀਅਰ ਹੋਇਆ ਹੈਗਾ, ਹੈ ਨਾ। ਅਤੇ ਕੁਛ ਪੇਸ਼ੈਂਟ ਨੂੰ ਇੱਕ ਟਾਈਮ ਤੋਂ ਬਾਅਦ ਇੱਦਾਂ ਹੁੰਦਾ ਵੀ ਯੂਰਿਨ ਕਰਨ ਤੋਂ ਬਾਅਦ ਵੀ ਲੀਕੇਜ ਹੁੰਦੀ ਹੈ, ਕੱਪੜੇ ਖਰਾਬ ਹੁੰਦੇ ਆ, ਪੈਂਟ ਗਿੱਲੀ ਹੋ ਜਾਂਦੀ ਹੈਗੀ ਹੈ।
ਬੜੀ ਸ਼ਰਮਿੰਦਗੀ ਵਾਲਾ ਮਾਹੌਲ ਹੁੰਦਾ।
ਹਾਂਜੀ ਹਾਂਜੀ ਜੀ। ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਪ੍ਰੋਸਟੇਟ ਨਾਲ ਰਿਲੇਟਡ ਹੈਗੀਆਂ, prostate, prostatitis, cystitis, urine infection, urethral stricture ਔਰ ਪੀਐਸਏ ਇਨਕਰੀਜ਼ ਹੋਣਾ, ਠੀਕ ਹੈ, ਇਹ ਸਾਰੀਆਂ ਚੀਜ਼ਾਂ ਇਹਨਾਂ ਦੀ ਵਜ੍ਹਾ ਨਾਲ ਹੀ ਹੁੰਦੀਆਂ ਹੈ।
ਪੀਐਸਏ ਤੁਸੀਂ ਬੜਾ ਅੱਜ ਕੱਲ੍ਹ ਚੱਲ ਰਿਹਾ ਜੀ, ਇਹ ਪੀਐਸਏ ਕੀ ਚੀਜ਼ ਹੈ, ਕੀ ਸ਼ੈ ਹੈ ਜੀ ਪੀਐਸਏ?
ਜੀ ਫਰੂਕੀ ਸਾਹਿਬ, ਜਿਹੜਾ ਪੀਐਸਏ ਹੁੰਦਾ, ਇਹ ਹੁੰਦਾ ਪ੍ਰੋਸਟੇਟ ਸਪੈਸੀਫਿਕ ਐਂਟੀਜਨ।
ਜੀ।
ਜਦੋਂ ਪੇਸ਼ੈਂਟ ਦੇ ਪ੍ਰੋਸਟੇਟ ਗਲੈਂਡਸ ਇਨਕਰੀਜ਼ ਹੋ ਜਾਂਦੀਆਂ ਹੈਗੀਆਂ, ਠੀਕ ਹੈ, ਪ੍ਰੋਸਟੇਟ ਗਲੈਂਡਸ ਵੱਧ ਗਈਆਂ, ਤਾਂ ਹਰੇਕ ਪੇਸ਼ੈਂਟ ਦਾ ਅਸੀਂ ਜਦੋਂ ਉਹਨਾਂ ਦੀ ਟਰੀਟਮੈਂਟ ਸ਼ੁਰੂ ਕਰਦੇ ਹਾਂ, ਸਭ ਤੋਂ ਪਹਿਲਾਂ ਉਹਨਾਂ ਦੇ ਇੱਕ ਅਲਟਰਾਸਾਊਂਡ ਸਕੈਨ ਔਰ ਇੱਕ ਪੀਐਸਏ ਜ਼ਰੂਰ ਕਰਵਾ ਲੈਂਦੇ ਹਾਂ।
ਹਾਂਜੀ, ਠੀਕ ਹੈ,
ਜਦੋਂ ਆਮ ਤੌਰ ਤੇ ਮੈਡੀਕਲੀ ਸਾਇੰਸ ਦੇ ਵਿੱਚ ਪੀਐਸਏ ਜਦੋਂ ਚਾਰ ਤੋਂ ਉੱਪਰ ਹੋ ਜਾਂਦਾ, ਨਾਰਮਲ ਇਹਦੀ ਵੈਲਿਊ ਹੁੰਦੀ ਜ਼ੀਰੋ ਟੂ ਫੋਰ, ਜਦੋਂ ਚਾਰ ਤੋਂ ਉੱਪਰ ਹੋ ਜਾਂਦਾ ਹੈਗਾ, ਮੰਨ ਲਓ ਦਸ ਹੋ ਗਿਆ, ਤਾਂ ਪੇ ਉਹ ਡਾਕਟਰ ਤੁਹਾਨੂੰ ਦੀ ਬਾਇਓਪਸੀ ਲਈ ਜਾਂ ਪੈਟ ਸੀਟੀ ਸਕੈਨ ਲਈ ਕਹਿੰਦੇ ਹੈਗੇ ਆ ਵੀ ਇਹਨੂੰ ਅੱਗੇ ਅਸੀਂ ਡਿਟੈਕਟ ਕਰੀਏ ਵੀ ਇਹ ਕੈਂਸਰ ਤਾਂ ਨਹੀਂ ਬਣ ਗਿਆ ਹੈਗਾ।
ਠੀਕ ਹੈ, ਹਾਂਜੀ, ਠੀਕ ਹੈ।
ਜਦ ਕਿ ਅਸੀਂ ਆਪਣੀ ਸਾਇੰਸ ਦੇ ਨਾਲ ਪੀਐਸਏ ਜਿੰਨਾ ਮਰਜ਼ੀ ਜ਼ਿਆਦਾ ਹੋਵੇ, ਉਹਨੂੰ ਦਵਾਈਆਂ ਦੇ ਨਾਲ ਹੀ ਘਟਾਉਂਦੇ ਹੈਗੇ ਆ, ਤੇ ਜਿਹੜੀ ਪੇਸ਼ੈਂਟ ਦੀ ਪ੍ਰੋਬਲਮ ਹੁੰਦੀ ਹੈਗੀ ਹੈ ਯੂਰਿਨ ਘਟਣ, ਉਹ ਵੀ ਸਾਰੀਆਂ ਸੋਲਵ ਹੁੰਦੀਆਂ ਹੈਗੀਆਂ।
ਦਵਾਈਆਂ ਨਾਲ ਤੁਸੀਂ ਕਿਵੇਂ ਘਟਾ ਦਿੰਦੇ ਹੋ ਜੀ, ਜਦੋਂ ਡਾਕਟਰ ਤਾਂ ਕਹਿੰਦੇ ਨੇ ਵੀ ਅਸੀਂ ਕੈਂਸਰ ਵਾਲੇ ਪ੍ਰਕਿਰਿਆ ਸ਼ੁਰੂ ਕਰ ਦਿੰਦੇ ਨੇ ਚਾਰ ਤੋਂ ਬਾਅਦ ਪੀਐਸਏ ਵਾਲੇ ਪੇਸ਼ੈਂਟ ਨੂੰ, ਕੋਈ ਛੇ ਤੋਂ ਬਾਅਦ ਕਹਿ ਦਿੰਦਾ ਹੈ, ਲਾਸਿਕਸ ਦੀਆਂ ਗੋਲੀਆਂ ਖਿਲਾਈ ਜਾਂਦੇ ਨੇ ਜਿਸ ਤੋਂ ਪਹਿਲਾਂ ਹੋਰ ਬਹੁਤ ਸਾਰੀਆਂ ਚੀਜ਼ਾਂ, ਪਰ ਤੁਸੀਂ ਕਹਿ ਰਹੇ ਹੋ ਦਵਾਈਆਂ ਨਾਲ ਠੀਕ ਕਰ ਦੋਗੇ, ਦਵਾਈਆਂ ਨਾਲ ਕਿਵੇਂ ਠੀਕ ਹੋ ਜਾਊਗਾ ਜੀ?
ਦੇਖੋ, ਪੀਐਸਏ ਵਧਣ ਦੇ ਜ਼ਰੂਰੀ ਨਹੀਂ ਕਿ ਕੈਂਸਰ ਹੀ ਕਾਰਨ ਹੈ। ਸੱਤ ਕਾਰਨ ਹੁੰਦੇ ਪੀਐਸਏ ਇਨਕਰੀਜ਼ ਹੋਣ ਦੇ, ਜਿਹਦੇ ਵਿੱਚ ਪਹਿਲਾ ਕਾਰਨ ਪ੍ਰੋਸਟੇਟ ਇਨਲਾਰਜਮੈਂਟ, ਦੂਸਰਾ ਪ੍ਰੋਸਟੇਟਾਈਟਿਸ, ਤੀਜਾ ਸਿਸਟਾਈਟਿਸ, ਚੌਥਾ ਅਗਰ ਕੈਥੇਟਰ ਲੱਗਿਆ ਹੋਵੇ, ਪੰਜਵਾਂ ਰਿਟੈਂਸ਼ਨ ਆਫ ਯੂਰਿਨ, ਛੇ ਛੇਵਾਂ ਅਗਰ ਸਟ੍ਰਿਕਚਰ ਹੋਵੇ, ਤਾਂ ਸੱਤਵਾਂ ਕੈਂਸਰ ਹੋਵੇ।
ਅੱਛਾ ਜੀ,
ਇਹ ਸੱਤ ਕਾਰਨ ਹੁੰਦੇ ਪੀਐਸਏ ਇਨਕਰੀਜ਼ ਹੋਣ ਦੇ।
ਠੀਕ ਹੈ,
ਪਰ ਆਮ ਤੌਰ ਤੇ ਜਦੋਂ ਪੀਐਸਏ ਵੱਧਦਾ ਹੈਗਾ, ਡਾਕਟਰ ਹੋਰ ਸਾਰੇ ਕਾਰਨ ਛੱਡ ਕੇ ਉਹਦੇ ਬਾਇਓਪਸੀ ਵੱਲ ਚੱਲ ਪੈਂਦੇ ਹੈਗੇ ਆ।
ਹਾਂ,
ਜਦੋਂ ਬਾਇਓਪਸੀ ਅਸੀਂ ਪ੍ਰੋਸਟੇਟ ਦੇ ਵਿੱਚੋਂ ਅਸੀਂ ਸੈਂਪਲ ਲੈਂਦੇ ਆ, ਪੀਸ ਲੈਂਦੇ ਆ, ਉਹਦੇ ਨਾਲ ਅਸੀਂ ਛੇੜਖਾਨੀ ਕਰਨੀ ਹੈ, ਤਾਂ ਉਹਨੇ ਡੇ ਬਾਈ ਡੇ ਇਸ ਚੀਜ਼ ਨੂੰ ਸਾਡੀ ਪ੍ਰੋਬਲਮ ਡਿਟੀਰੀਓਰੇਟ ਹੁੰਦੀ ਹੈ।
ਠੀਕ ਹੈ
ਆਓ ਤੁਹਾਨੂੰ ਮੈਂ ਪੀਐਸਏ ਦੇ ਬਾਰੇ ਥੋੜਾ ਦੱਸਾਂ, ਕਿਉਂਕਿ ਇਹਦਾ ਬਕਾਇਦਾ ਅਸੀਂ ਇੱਕ ਚਾਰਟ ਬਣਾਇਆ ਹੋਇਆ ਹੈਗਾ ਜੀ।
ਜੀ। ਜੀ ਜੀ, ਪੀਐਸਏ ਦਾ ਜੀ।
ਆਹ ਦੇਖ, ਹਾਂਜੀ ਹਾਂਜੀ, ਆਹ ਹੁੰਦਾ ਜੀ P S A means prostate specific antigen.
ਜੀ ਜੀ ਜੀ, ਠੀਕ ਹੈ,
It helps to detect the prostate cancer.
ਠੀਕ ਹੈ,
ਠੀਕ ਹੈ। ਇਹਦੇ ਵਿੱਚ ਆਮ ਤੌਰ ਤੇ ਜਿੱਦਾਂ ਆਪਣਾ ਗਦੂਦਾਂ ਦਾ ਸਾਈਜ਼ ਵੱਧ ਜਾਂਦਾ, ਇਸ ਤਰ੍ਹਾਂ ਵੱਧਦਾ ਹੈਗਾ। ਇਹ ਨਾਰਮਲ ਸਾਡਾ ਬਲੈਡਰ ਹੈ, ਇਹ ਸਾਡਾ ਯੂਰੇਥਰਾ ਪਿਸ਼ਾਬ ਦੀ ਨਾਲੀ ਹੈ, ਤੇ ਇਹ ਪ੍ਰੋਸਟੇਟ ਹੁੰਦੀਆਂ।
ਠੀਕ ਹੈ,
ਜਦੋਂ ਇਹ ਇਨਲਾਰਜ ਹੋ ਜਾਂਦੀਆਂ, ਆਹ ਦੇਖੋ ਪ੍ਰੋਸਟੇਟ ਇਨਲਾਰਜ ਹੋ ਗਈਆਂ, ਆਹ ਦੇਖੋ ਕਿੰਨਾ ਜ਼ਿਆਦਾ ਵੱਧ ਗਿਆ, ਜਿਹਦੇ ਨਾਲ ਕੀ ਹੁੰਦਾ, ਯੂਰੇਥਰਾ ਪਿਸ਼ਾਬ ਦੀ ਨਾਲੀ ਵੀ ਟਾਈਟ ਹੋ ਗਈ ਹੈ, ਉਹਨੇ ਬਲੈਡਰ ਨੂੰ ਵੀ ਸ਼ਰਿੰਕ ਕਰਤਾ, ਜਿਹਦੇ ਨਾਲ ਕੀ ਹੁੰਦਾ ਵੀ ਤੁਹਾਡਾ ਯੂਰਿਨ ਉਨੇ ਫਲੋ ਦੇ ਨਾਲ ਨਹੀਂ ਆਉਂਦਾ, ਟਾਈਮ ਲੱਗਦਾ ਦਸ ਦਸ ਪੰਦਰਾਂ ਪੰਦਰਾਂ ਮਿੰਟ ਹੁੰਦਾ ਹੈ, ਡ੍ਰੌਪਿੰਗ ਦੇ ਵਿੱਚ ਯੂਰਿਨ ਆਉਂਦਾ ਤੇ ਬਾਰ-ਬਾਰ ਜਾਣਾ ਪੈਂਦਾ ਹੈਗਾ।
ਠੀਕ ਹੈ, ਠੀਕ ਹੈ,
ਦੇਖੋ, ਆਹ ਹੈਗੇ international norms of P S A value, ਠੀਕ ਹੈ ਨਾ? ਜਿੱਦਾਂ ਚਾਲੀ ਤੋਂ ਲੈ ਕੇ ਉਣੰਜਾ ਤੱਕ ਹੋਵੇ ਢਾਈ ਐਨ ਜੀ ਹੁੰਦਾ, ਪੰਜਾਹ ਤੋਂ ਉਣਾਹਠ ਤੱਕ ਸਾਢੇ ਤਿੰਨ ਐਮ ਜੀ, ਸੱਠ ਤੋਂ ਉਣਹੱਤਰ ਤੱਕ ਸਾਢੇ ਚਾਰ ਐਨ ਜੀ ਔਰ ਸੱਤਰ ਤੋਂ ਬਾਅਦ ਸਾਢੇ ਛੇ ਐਨ ਜੀ ਤੱਕ ਹੋਵੇ Then no need to worry, ਕੋਈ ਜ਼ਿਆਦਾ ਚਿੰਤਾ ਵਾਲੀ ਗੱਲ ਨਹੀਂ। ਦੇਖੋ, ਮੈਂ ਤਾਂ ਕਹਿੰਦਾ ਚਾਹੇ ਪੇਸ਼ੈਂਟ ਦਾ ਪੀਐਸਏ ਚਾਲੀ ਵੀ ਹੈ, ਪੰਜਾਹ ਵੀ ਹੈਗਾ, ਅਸੀਂ ਉਹਨਾਂ ਉਸ ਤਰ੍ਹਾਂ ਦੇ ਪੇਸ਼ੈਂਟ ਠੀਕ ਕੀਤੇ ਹੈ ਸੌ ਤੱਕ, ਸੱਤਰ ਤੱਕ, ਅੱਸੀ ਤੱਕ।
ਕਿੰਨਾ ਜੀ?
ਸੌ।
ਠੀਕ ਠੀਕ ਲਾ ਲਓ ਡਾਕਟਰ ਸਾਹਿਬ।
ਹਾਂਜੀ ਹਾਂਜੀ ਆਹ ਦੇਖੋ, ਹੁਣ ਮੈਂ ਸਾਡੇ ਇੱਕ ਪੇਸ਼ੈਂਟ ਆਏ ਹੋਏ ਨੇ ਇੱਥੇ, ਜੈਪਾਲ ਸਿੰਘ ਜੀ।
ਅੱਛਾ ਜੀ,
ਉਹਨਾਂ ਨੂੰ ਪਿਛਲੇ ਸਾਲ ਅੱਠਵੇਂ ਮਹੀਨੇ ਮੇਰੇ ਤੋਂ ਦਵਾਈ ਸ਼ੁਰੂ ਕੀਤੀ ਸੀ ਤੇ ਇੱਕ ਮਹੀਨੇ ਦੇ ਵਿੱਚ ਹੀ ਉਹਨਾਂ ਦਾ ਰਿਜ਼ਲਟ ਇਤਨਾ ਵਧੀਆ ਆਇਆ ਸੀ, ਉਹ ਘਟ ਕੇ ਜ਼ੀਰੋ ਪੁਆਇੰਟ ਨੌਂ ਇੱਕ ਤੇ ਆ ਗਿਆ ਸੀਗਾ। ਤੇ ਅੱਜ ਮੈਨੂੰ ਉਹ ਮਿਲਣ ਆਏ ਨੇ ਇਹ ਸੱਤ ਅੱਠ ਮਹੀਨਿਆਂ ਬਾਅਦ।
ਠੀਕ ਹੈ,
ਪਹਿਲਾਂ ਮੇਰੇ ਤੋਂ ਥਰੂ ਕੋਰੀਅਰ ਹੀ ਦਵਾਈ ਉਹ ਮੰਗਾਉਂਦੇ ਸੀਗੇ।
ਠੀਕ ਹੈ
ਉਹ ਅੱਜ ਇੰਨੇ ਕਿ ਬੇਫਿਕਰ ਹੈ। ਪਹਿਲਾਂ ਕਹਿੰਦੇ ਸੀ ਮੈਂ ਬਹੁਤ ਪਰੇਸ਼ਾਨੀ ਦੇ ਵਿੱਚ ਹੈਗਾ, ਮੇਰਾ ਮਤਲਬ ਕਿ ਇੱਕ ਨਾ ਅੰਦਰ ਡਰ ਜਿਹਾ ਬੈਠਿਆ ਹੋਇਆ ਵੀ ਅੰਦਰ ਕੈਂਸਰ ਤਾਂ ਨਹੀਂ ਹੋ ਗਿਆ, ਬਟ he is fit, ਬਿਲਕੁਲ ਠੀਕ ਹੈਗੇ ਆ ਜੀ।
ਜੀ। ਜੀ ਜੀ ਜੀ। ਅੱਛਾ, ਇਹ ਕੈਂਸਰ ਵਾਲੇ ਸੈੱਲ ਤੁਸੀਂ ਦਿਖਾਏ ਹੋਏ ਨੇ ਤੇ ਇਹ ਕੈਂਸਰ ਵਾਲੇ ਸੈੱਲ ਕੀ ਨੇ ਜੀ?
ਹਾਂਜੀ, ਆਹ ਦੇਖੋ, ਅੱਜ ਤੱਕ ਨਾ ਕੈਂਸਰ ਨੂੰ ਜ਼ਿਆਦਾ ਕੋਈ ਸੋਚ ਨਹੀਂ ਸਕਦਾ ਵੀ ਕਿੱਦਾਂ ਦਾ ਹੁੰਦਾ। ਆਹ ਦੇਖੋ, ਆਹ ਹੁੰਦੇ ਜਿਹੜੇ ਕੈਂਸਰ ਸੈੱਲ ਹੁੰਦੇ ਆ, ਇੱਕ ਨਾਰਮਲ ਸੈੱਲ ਤੋਂ ਅਠਾਈ ਗੁਣਾ ਜ਼ਿਆਦਾ ਪਾਵਰਫੁਲ ਹੁੰਦੇ ਹੈਗੇ ਆ, ਮਲਿਗਨੈਂਟ, ਠੀਕ ਹੈ।
ਜੀ ਜੀ, ਠੀਕ ਹੈ, ਠੀਕ ਹੈ,
ਉਹ ਜਦੋਂ ਇੱਕ ਪਾਵਰਫੁਲ ਜਦ ਜਿਹੜਾ ਸੈੱਲ ਹੈਗਾ ਉਹਨੂੰ ਮਾਰਨ ਦੇ ਲਈ ਜਿਹੜੀ ਅਸੀਂ ਮੈਡੀਸਨ, ਕੀਮੋਥੈਰੇਪੀ ਜਾਂ ਜੋ ਵੀ ਸਾਇੰਸ ਦੇ ਕਰਦੀ ਹੈਗੀ ਹੈ, ਜਦੋਂ ਸਾਡੇ ਬਾਡੀ ਦੇ ਵਿੱਚ ਜਾਣਾ ਹੈਗਾ, ਉਹਨੇ ਮਾੜੇ ਸੈੱਲ ਨੂੰ ਤਾਂ ਮਾਰਨਾ ਹੀ ਮਾਰਨਾ।
ਠੀਕ ਹੈ,
ਜੇ ਇਹ ਦਸ ਮਾਰੇ ਤੇ ਹਜ਼ਾਰ ਮਰਨਗੇ, ਕਿਉਂਕਿ ਦਵਾਈ ਏਡੀ ਕੁ ਜ਼ਿਆਦਾ ਪੇਨਫੁਲ ਹੁੰਦੀ ਹੈ, ਠੀਕ ਹੈ ਨਾ। ਅਸੀਂ ਇਹ ਪ੍ਰੋਸਟੇਟ ਤੋਂ ਇਲਾਵਾ ਕੈਂਸਰ ਦਾ ਵੀ ਇਲਾਜ ਕਰਦੇ ਹੈਗੇ ਹਾਂ, ਕਿਉਂਕਿ ਇਹ ਸਾਇੰਸ ਦੇ ਵਿੱਚ ਬਹੁਤ ਜਾਨ ਹੈਗਾ, ਸਪੈਜਰਿਕ ਸਾਇੰਸ ਹੈ।
ਠੀਕ ਹੈ, ਠੀਕ ਹੈ।
ਇਸ ਤੋਂ ਇਲਾਵਾ ਅਸੀਂ ਕਿਡਨੀ ਡਿਜ਼ੀਜ਼, ਜਿੱਦਾਂ ਗੁਰਦੇ ਆ, ਦੇਖੋ ਜੋ ਕਿ ਗੁਰਦੇ ਦੀ ਬਿਮਾਰੀ ਹੋ ਜਾਂਦੀ ਹੈ, ਕਿਡਨੀ ਇਸ ਤਰ੍ਹਾਂ।
ਨਹੀਂ, ਪਿਸ਼ਾਬ ਨਾਲ ਡਾਕਟਰ ਸਾਹਿਬ, ਅਗਰ ਪਿਸ਼ਾਬ ਦੇ ਵਿੱਚ ਕੁਝ ਹੇਰ ਫੇਰ ਹੈ, ਪਿਸ਼ਾਬ ਨਾਲ ਸੰਬੰਧਿਤ ਸਾਨੂੰ ਕੋਈ ਦਿੱਕਤ ਪਰੇਸ਼ਾਨੀ ਆ, ਉਹ ਕੋਈ ਵੀ ਹੋਵੇ, ਚਾਹੇ ਪਿਸ਼ਾਬ ਲੱਗ ਕੇ ਆਵੇ, ਚਾਹੇ ਤੁਪਕਾ ਤੁਪਕਾ ਆਵੇ, ਪਿਸ਼ਾਬ ਦੇ ਵਿੱਚੋਂ ਬਹੁਤ ਸਾਰੇ, ਚਾਹੇ ਕਈ ਵਾਰ ਰਾਤ ਨਿਕਲਦੀ ਹੈ, ਕਈ ਵਾਰ ਖੂਨ ਨਿਕਲਦਾ, ਤੇ ਉਹਦੇ ਨਾਲ ਦਿੱਕਤਾਂ ਕਿਹੜੀਆਂ ਹੋਰ ਆ ਸਕਦੀਆਂ ਨੇ ਜੇਕਰ ਅਸੀਂ ਪਿਸ਼ਾਬ ਵਾਲੀ ਪ੍ਰੋਬਲਮ ਨੂੰ ਘੱਟ ਨੂੰ ਇੰਨੀ ਜ਼ਿਆਦਾ ਸੀਰੀਅਸ ਨਹੀਂ ਨਹੀਂ ਲੈਂਦੇ?
ਦੇਖੋ, ਜਦੋਂ ਮੰਨ ਲਓ ਸਾਡੇ ਪ੍ਰੋਸਟੇਟ ਇਨਲਾਰਜ ਹੋ ਜਾਂਦਾ ਨਾ, ਤੇ ਸਾਡੇ ਬਲੈਡਰ ਦੇ ਵਿੱਚ ਯੂਰਿਨ ਰਹਿਣਾ ਸ਼ੁਰੂ ਹੋ ਜਾਂਦਾ ਹੈਗਾ, ਠੀਕ ਹੈ।
ਹਾਂਜੀ, ਠੀਕ ਹੈ,
ਉਹ ਫਿਰ ਕੀ ਹੁੰਦਾ, ਜਦੋਂ ਰਿਟੈਂਸ਼ਨ ਆਫ ਯੂਰਿਨ, ਉਹ ਯੂਰੇਟਰ ਦੇ ਰਸਤੇ ਰਿਫਲੈਕਸ ਮਾਰ ਕੇ ਵਾਪਸ ਕਿਡਨੀ ਦੇ ਵਿੱਚ ਯੂਰਿਨ ਜਾਣਾ ਸ਼ੁਰੂ ਹੋ ਜਾਂਦਾ, ਜਿਹਦੇ ਨਾਲ ਹਾਈਡਰੋਨੇਫਰੋਸਿਸ ਹੋ ਜਾਂਦਾ, ਕਿਡਨੀ ਫੇਲੀਅਰ ਹੋਣ ਦਾ ਕਾਰਨ ਬਣਦੇ ਹੈਗੇ ਆ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਇਸ ਕਰਕੇ bladder should be empty always, ਉਹਦੇ ਵਿੱਚ ਜ਼ਿਆਦਾ ਯੂਰਿਨ ਨਹੀਂ ਰਹਿਣਾ ਚਾਹੀਦਾ। ਅੰਦਰ ਯੂਰਿਨ ਰਹੇਗਾ, ਫਿਰ ਬਾਅਦ 'ਚੋਂ ਉਹ ਪਸ ਸੈੱਲ ਇਨਕਰੀਜ਼ ਹੋ ਜਾਂਦੇ ਆ, ਐਪੀਥੀਲੀਅਲ ਸੈੱਲ ਇਨਕਰੀਜ਼ ਹੋ ਜਾਂਦੇ ਆ, ਆਰਬੀਸੀ ਵੱਧ ਜਾਂਦੇ ਹੈਗੇ ਆ, ਸੋ ਕਾਫੀ ਜ਼ਿਆਦਾ ਕੰਪਲਿਕੇਸ਼ਨ ਆ ਜਾਂਦੀਆਂ ਹੈਗੀਆਂ।
ਮਤਲਬ ਜੇ ਪਿਸ਼ਾਬ ਠੀਕ ਢੰਗ ਨਾਲ ਨਾ ਆਉਂਦਾ ਹੋਵੇ ਤੇ ਫਿਰ ਇਹ ਲੀਵਰ ਨੂੰ ਵੀ ਨੁਕਸਾਨ ਪਹੁੰਚਦਾ ਜੀ?
ਹਾਂਜੀ ਹਾਂਜੀ ਦੇਖੋ, ਲੀਵਰ ਔਰ ਕਿਡਨੀ ਇੱਕ ਦੂਜੇ ਨਾਲ ਅਟੈਚ ਹੈਗੇ ਆ, ਠੀਕ ਹੈ ਨਾ।
ਠੀਕ ਹੈ,
ਜਿਹਨੂੰ ਕਿਡਨ ਕਿਡਨੀ ਦੀ ਸਮੱਸਿਆ ਹੋਈ ਹੈ, ਉਹਦਾ ਸਲੋਲੀ ਲਿਵਰ ਵੀ ਖਰਾਬ ਹੋਣਾ ਸ਼ੁਰੂ ਹੋ ਜਾਣਾ ਹੈਗਾ, ਠੀਕ ਹੈ।
ਠੀਕ ਹੈ,
ਲਿਵਰ ਦੇ ਵਿੱਚ ਵੀ ਆ ਦੇਖੋ ਚਾਰ ਸਟੇਜਿਸ ਆ। ਨਾਰਮਲ ਲਿਵਰ ਹੁੰਦਾ, ਪਹਿਲਾਂ ਫੈਟੀ ਲਿਵਰ ਤੇ ਆਹ ਕੰਡੀਸ਼ਨ ਹੋ ਜਾਂਦੀ ਹੈ ਲਿਵਰ ਫਾਈਬਰੋਸਿਸ 'ਚ, ਫਿਰ ਲਿਵਰ ਸਿਰੋਸਿਸ ਦੇ ਵਿੱਚ ਆਮ ਤੌਰ ਤੇ ਡਾਕਟਰ ਇੱਥੇ ਫਿਰ ਲਿਵਰ ਟਰਾਂਸਪਲਾਂਟ ਦਾ ਸੁਜੈਸਟ ਕਰਦੇ ਆ।
ਠੀਕ ਹੈ, ਠੀਕ ਹੈ,
ਇਹੀ ਸੇਮ ਚੀਜ਼ ਕਿਡਨੀ ਦੇ ਵਿੱਚ, ਜਦੋਂ ਕਿਡਨੀ ਡੈਮੇਜ ਹੋ ਜਾਂਦੀ, ਦੇਖੋ ਇਸ ਤਰ੍ਹਾਂ ਹੀ ਸ਼ਕਲ ਹੋ ਜਾਂਦੀ ਹੈ, ਸ਼ਰਿੰਕ ਹੋ ਜਾਂਦੀ ਹੈ, ਉਹਦਾ ਸਾਈਜ਼ ਘੱਟ ਜਾਂਦਾ ਹੈ, ਉਹ ਫਿਲਟਰ ਨਹੀਂ ਕਰ ਪਾਉਂਦੀ।
ਠੀਕ ਹੈ,
ਇਸ ਕਰਕੇ ਸਾਨੂੰ ਫਿਰ ਡਾਇਲਸਿਸ ਦਾ ਸਹਾਰਾ ਲੈਣਾ ਪੈਂਦਾ ਹੈਗਾ, ਠੀਕ ਹੈ।
ਠੀਕ ਹੈ ਜੀ। ਜੀ, ਤੇ ਫਿਰ ਹਾਰਟ ਦੇ ਉੱਤੇ ਵੀ ਅਸਰ ਪੈਂਦਾ ਜੀ ਅਗਰ ਪਿਸ਼ਾਬ ਅਸੀਂ ਕੋਈ ਬੰਦਾ ਜਾਣਬੁੱਝ ਕੇ ਕਈ ਵਾਰ ਰੋਕ ਲੈਂਦਾ ਹੈ ਜਾਂ ਫਿਰ ਜਿਹੜਾ ਪਿਸ਼ਾਬ ਹੈਗਾ ਆਉਂਦਾ ਹੀ ਨਹੀਂ?
ਹੂੰ ਜੀ, ਦੇਖੋ, ਹਾਰਟ ਤਾਂ ਸਾਡਾ ਮੇਜਰ ਪਾਰਟ ਆਫ ਬਾਡੀ ਹੈਗਾ। ਇਹਦੇ ਵਿੱਚ ਜਦੋਂ ਅਸੀਂ ਮੰਨ ਲਓ ਕਿ ਕੋਈ ਜ਼ਿਆਦਾ ਕੋਈ ਫੈਟ ਵਾਲੀਆਂ ਚੀਜ਼ਾਂ ਖਾ ਰਹੇ ਹਾਂ, ਕੋਲੈਸਟਰੋਲ ਵੱਧ ਜਾਂਦਾ ਹੈਗਾ, ਟ੍ਰਾਈਗਲਿਸਰਾਈਡ ਵੱਧ ਜਾਂਦਾ ਹੈਗਾ, ਤੇ ਹਾਰਟ ਦੇ ਵਿੱਚ ਜਿਹੜੀ ਆਰਟਰੀਜ਼ ਉਹਦੇ ਅੰਦਰ ਬਲੋਕੇਜ ਹੋ ਜਾਂਦੀ ਹੈ ਇਸ ਤਰ੍ਹਾਂ।
ਠੀਕ ਹੈ।
ਠੀਕ ਹੈ, ਜਿਹੜੇ ਜਿਹਦੇ ਕਰਕੇ ਵੀ ਆਮ ਤੌਰ ਤੇ ਮੈਡੀਕਲ ਸਾਇੰਸ 'ਚ ਇਹਨੂੰ ਜਾਂ ਸਟੰਟਿੰਗ ਜਾਂ ਬਾਈਪਾਸ ਦੇ ਨਾਲ ਹੀ ਠੀਕ ਕਰਦੇ ਆ, ਪਰ ਅਸੀਂ ਸਾਡੀ ਸਾਇੰਸ ਇਹਨੂੰ ਵਿਦਆਊਟ ਹੈਵਿੰਗ ਐਨੀ ਸਰਜਰੀ ਦਵਾਈਆਂ ਦੇ ਨਾਲ ਇਹ ਸਾਰੀਆਂ ਪ੍ਰੋਬਲਮ ਦਾ ਇਲਾਜ ਅਸੀਂ ਕਰਦੇ ਹਾਂ।
ਜੀ ਜੀ। ਅੱਛਾ ਡਾਕਟਰ ਸਾਹਿਬ, ਤੁਸੀਂ ਇੱਕ ਤਰੀਕਾ ਦੱਸ ਰਹੇ ਸੀ ਜੈਪਾਲ ਜੀ ਹੋਰਾਂ ਦੇ ਨਾਲ ਜਿਹੜੇ ਸ਼ਖਸ ਆਏ ਹੋਏ ਸੀ ਕਿ ਅਗਰ ਤੁਹਾਨੂੰ ਇਦਾਂ ਦੀ ਕੋਈ ਦਿੱਕਤ ਪਰੇਸ਼ਾਨੀ ਹੈ ਤਾਂ ਉਹ ਤਰੀਕੇ ਨਾਲ ਹੀ ਠੀਕ ਹੋ ਜਾਂਦੀ। ਕਿਹੜਾ ਤਰੀਕਾ ਹੈ ਜੀ ਕਿ ਪਿਸ਼ਾਬ ਅਸੀਂ ਕਰਦੇ ਆ ਪਰ ਉਸ ਤੋਂ ਬਾਅਦ ਫੇਰ ਸਾਡੀ ਜਿਹੜੀ ਅੰਡਰਗਾਰਮੈਂਟਸ ਹੈਗੇ ਨੇ ਭਰ ਜਾਂਦੇ ਨੇ?
ਹੂੰ ਹੂੰ ਦੇਖੋ, ਆਮ ਤੌਰ ਤੇ ਨਾ ਅਸੀਂ ਪਿਸ਼ਾਬ ਨੂੰ ਸਹੀ ਢੰਗ ਨਾਲ ਨਹੀਂ, ਜਿਹੜੇ ਪਹਿਲੇ ਟਾਈਮ ਹੁੰਦੇ ਸੀਗੇ ਉਦੋਂ ਅਸੀਂ ਯੂਰਿਨ ਬੈਠ ਕੇ ਕਰਦੇ ਹੁੰਦੇ। ਦੇਖੋ, ਯੂਰਿਨ ਕਰਨ ਦਾ ਸਹੀ ਮੈਨੇ 'ਚ ਇਹ ਇਹ ਢੰਗ ਹੋਣਾ ਚਾਹੀਦਾ। ਇੱਕ ਸਾਡਾ ਪੈਰ ਸਟ੍ਰੇਟ ਹੋਵੇ, ਇੱਕ ਪੈਰ ਸਾਡਾ ਇਸ ਤਰ੍ਹਾਂ ਹੋਵੇ। ਉਸ ਤੋਂ ਬਾਅਦ ਯੂਰਿਨ ਪਾਸ ਕਰਨਾ ਸਾਡਾ, ਦੇਖੋ ਬਲੈਡਰ ਦੇ ਉੱਪਰ ਇਹਦਾ ਦਬਾਅ ਪੈ ਰਿਹਾ, ਇਹਦੇ ਨਾਲ ਬਲੈਡਰ ਬਿਲਕੁਲ ਖਾਲੀ ਹੁੰਦਾ। ਤਾਂ ਯੂਰਿਨ ਤੋਂ ਬਾਅਦ ਜਿਹੜੀ ਡ੍ਰੌਪਿੰਗ ਹੁੰਦੀ ਹੈ, ਡ੍ਰਿਪਿੰਗ ਹੁੰਦੀ ਹੈ, ਲੀਕੇਜ ਹੁੰਦੀ, ਜਿਹੜਾ ਪੈਂਟ ਥੋੜ੍ਹੀ ਖਰਾਬ ਹੁੰਦੀ ਹੈ, ਉਹ ਇਹਦੇ ਕਰਕੇ ਹੁੰਦਾ। ਪਰ ਕਈ ਜਣਿਆਂ ਨੂੰ ਇੱਦਾਂ ਨਹੀਂ ਬੈਠਿਆ ਜਾਂਦਾ। ਉਹਦੇ ਲਈ ਦੇਖੋ ਮੈਂ ਇੱਕ ਹੋਰ ਸੋਲੂਸ਼ਨ ਦੱਸਦਾ। ਆਫਟਰ ਪਾਸ ਯੂਰਿਨ, ਯੂਰਿਨ ਕਰਨ ਤੋਂ ਬਾਅਦ ਮੰਨ ਲਓ ਆਪਾਂ ਖੜੇ ਹੋ ਕੇ ਕਰਦੇ ਹਾਂ, ਹਾਂਜੀ ਹਾਂਜੀ, ਉਸ ਤੋਂ ਬਾਅਦ ਅਸੀਂ ਤਿੰਨ ਤੋਂ ਚਾਰ ਝਟਕੇ ਇੱਦਾਂ ਦੇਣੇ ਆ।
ਜਦੋਂ ਅਸੀਂ ਪਿਸ਼ਾਬ ਕਰ ਲਿਆ, ਠੀਕ ਹੈ,
ਦੇਖੋ, ਇੱਕ, ਦੋ, ਤਿੰਨ, ਚਾਰ। ਚਾਰ ਵਾਰੀ ਜੇ ਤੁਸੀਂ ਇੱਦਾਂ ਕਰਾਂਗੇ, ਜਿਹੜਾ ਤੁਹਾਡਾ ਬਲੈਡਰ ਦੇ ਵਿੱਚ, ਬਲੈਡਰ ਤੇ ਜਿਹੜੀ ਯੂਰੇਥਰਾ ਦੇ ਵਿੱਚ ਯੂਰਿਨ ਰਹਿੰਦਾ, ਉਹ ਵੀ ਤੁਹਾਨੂੰ ਤੁਸੀਂ ਨੋਟ ਕਰੋ, ਪੰਜ ਤੋਂ ਦਸ ਐਮ ਐਲ ਯੂਰਿਨ ਤੁਹਾਡਾ ਹੋਰ ਪਾਸ ਹੋਏਗਾ, ਜਿਹਨੇ ਤੁਹਾਡੇ ਕੱਪੜੇ ਖਰਾਬ ਕਰਨੇ ਸੀ। ਜੀ।
ਅੱਛਾ ਜੀ ਜੀ ਜੀ। ਅੱਛਾ, ਤੇ ਫਿਰ ਡਾਕਟਰ ਸਾਹਿਬ ਹੁਣ ਜਿਹੜਾ ਤੁਹਾਡਾ ਨੁਸਖਾ ਫਾਰਮੂਲਾ ਹੈ, ਤੁਸੀਂ ਕਹਿ ਰਹੇ ਹੋ ਕਿ ਜਿਹੜਾ ਜੈਪਾਲ ਜੀ ਹੋਰਾਂ ਵਾਲਾ ਜਿਹੜਾ ਤੁਸੀਂ ਨੁਸਖਾ ਠੀਕ ਕੀਤਾ ਹੈ, ਇਹਦੀਆਂ ਰਿਪੋਰਟਾਂ ਤੁਸੀਂ ਦਿਖਾ ਸਕਦੇ ਹੋ ਜੈਪਾਲ ਜੀ ਹੋਰਾਂ ਦੀਆਂ ਤਾਂ ਕਿ ਅਸੀਂ ਦਿਖਾ ਸਕੀਏ ਕਿਵੇਂ ਆਏ ਸੀ? ਤੁਸੀਂ ਕਹਿ ਰਹੇ ਹੋ ਕਿ ਚੁਰੰਜਾ ਸੀ ਉਸ ਵੇਲੇ ਇਹਨਾਂ ਦਾ ਪੀ ਐਸ ਏ।
ਹਾਂਜੀ ਹਾਂਜੀ, ਉਸ ਤੋਂ ਇਹ ਜਦੋਂ ਮੇਰੇ ਕੋਲ ਆਏ ਸੀ ਨਾ ਚੁਰੰਜਾ ਸੀਗਾ। ਉਸ ਤੋਂ ਬਾਅਦ ਜਦੋਂ ਮੈਂ ਟਰੀਟਮੈਂਟ ਸ਼ੁਰੂ ਕੀਤੀ, ਮੈਂ ਉਹਨਾਂ ਨੂੰ ਕਿਹਾ ਦੁਬਾਰਾ ਤੁਸੀਂ ਕਰਵਾਓ। ਆਹ ਦੇਖੋ, ਉਸ ਟਾਈਮ ਇਹਨਾਂ ਦਾ ਚਾਲੀ ਪੁਆਇੰਟ ਸੰਤਾਲੀ ਸੀਗਾ, ਚਾਰ ਜ਼ੀਰੋ ਚਾਰ ਸੱਤ, ਠੀਕ ਹੈ। ਇਹਨਾਂ ਨੇ ਮੇਰੇ ਤੋਂ ਪੰਜ ਅੱਠ ਨੂੰ ਦਵਾਈ ਸ਼ੁਰੂ ਕੀਤੀ, ਠੀਕ ਹੈ, ਔਰ ਤਿੰਨ ਸਤੰਬਰ ਯਾਨੀ ਪੱਚੀ ਦਿਨਾਂ ਬਾਅਦ ਇਹਨਾਂ ਨੇ ਟੈਸਟ ਕਰਾਇਆ ਨਾ, ਰਿਜ਼ਲਟ ਦੋ ਪੁਆਇੰਟ ਦੋ ਤਿੰਨ ਸੀਗਾ, ਠੀਕ ਹੈ।
ਠੀਕ ਹੈ
ਉਸ ਤੋਂ ਬਾਅਦ ਇਹਨਾਂ ਨੇ, ਹਾਂਜੀ,
ਸਾਹਿਬ ਇਹ ਕਿਵੇਂ ਹੋ ਸਕਦਾ ਜੀ? ਮਤਲਬ ਕਿੱਥੇ ਚੁਰੰਜਾ, ਚਾਲੀ ਤੇ ਕਿੱਥੇ ਦੋ ਪੁਆਇੰਟ ਤਿੰਨ ਜੀ।
ਇਸ ਤੋਂ ਬਾਅਦ ਇਹਨਾਂ ਨੇ ਇਹ ਕਹਿੰਦੇ ਮੈਨੂੰ ਆਪ ਹੀ ਵਿਸ਼ਵਾਸ ਨਹੀਂ ਹੋਇਆ, ਹਫਤੇ ਬਾਅਦ ਮੈਂ ਦੁਬਾਰਾ ਇੱਕ ਵਾਰੀ ਫੇਰ ਕਰਵਾ ਲਿਆ, ਉਹ ਘਟ ਕੇ ਜ਼ੀਰੋ ਪੁਆਇੰਟ ਨੌਂ ਰਹਿ ਗਿਆ, ਠੀਕ ਹੈ ਨਾ। And he is very happy. ਮੈਂ ਇੰਨਾ ਬਹੁਤ ਆਪਣੇ ਆਪ ਨੂੰ ਖੁਸ਼ਨਸੀਬ ਮਹਿਸੂਸ ਕਰਦਾ ਵੀ ਮੈਂ ਕਿਸੇ ਨੂੰ ਦੀ ਟੈਨਸ਼ਨ ਦੂਰ ਕੀਤੀ। ਅੱਜ ਨੌਂ ਮਹੀਨੇ ਹੋ ਗਏ ਨੇ।
ਅੱਜ ਮੇਰੇ ਕੋਲ ਪਹਿਲੀ ਵਾਰੀ ਆਏ ਨੇ ਐਂਡ ਹੀ
ਠੀਕ ਹੈ। ਆ ਤੇ ਕਿਸੇ ਨੂੰ ਨਾਲ ਲੈ ਕੇ ਨਾਲ ਵੀ ਬੈਠੇ ਨੇ ਜੀ।
ਹਾਂਜੀ, ਇੱਕ ਨਾਲ ਹੋਰ ਇਹਨਾਂ ਦੇ ਕੋਈ ਸੱਜਣ ਮਿੱਤਰ, ਉਹਨਾਂ ਦੀ ਪ੍ਰੋਬਲਮ ਹੈਗੀ ਹੈ। ਪਰ ਜੈਪਾਲ ਸਿੰਘ ਜੀ ਦੇ ਚਿਹਰੇ ਤੇ ਜੋ ਮੈਂ ਖੁਸ਼ੀ ਦੇਖ ਰਿਹਾ ਨਾ, ਉਹ ਕਹਿੰਦੇ ਮੈਂ ਹੁਣ ਇੱਧਰੋਂ ਬੇਫਿਕਰਾ ਹੋ ਗਿਆ ਨੇ, ਮੈਨੂੰ ਅੱਗੇ ਦੋ ਸਾਲਾਂ ਤੋਂ ਇਹ ਪਰੇਸ਼ਾਨੀ ਦੇ ਵਿੱਚ ਸੀਗੇ।
ਜੀ ਜੀ ਜੀ
ਜਿਹੜਾ ਇਹਨਾਂ ਨੂੰ ਮਿਲਦਾ ਸੀ ਉਹ ਕਹਿੰਦੇ ਵੀ ਯਾਰ ਕੀ ਤੂੰ ਕੈਂਸਰ ਚੱਕੀ ਫਿਰਦਾ ਹੈਗਾ, ਹੈ ਨਾ, but now he is very happy and very fit.
ਜੀ ਜੀ ਚਲੋ ਅਸੀਂ ਜੈਪਾਲ ਜੀ ਹੋਰਾਂ ਨਾਲ ਵੀ ਤੁਹਾਡੀ ਗੱਲਬਾਤ ਅਸੀਂ ਕਰਵਾਵਾਂਗੇ, ਪਰ ਨੁਸਖਾ ਫਾਰਮੂਲਾ ਤੁਸੀਂ ਕਹਿ ਰਹੇ ਸੀ ਕਿ ਜਿਹੜੀਆਂ ਪਿਸ਼ਾਬ ਨਾਲ ਸੰਬੰਧਿਤ ਪ੍ਰੋਬਲਮਾਂ ਹੈਗੀਆਂ ਨੇ ਉਹ ਇੱਕ ਰੁਪਏ ਦੇ ਵਿੱਚ ਅਸੀਂ ਦੂਰ ਕਰ ਸਕਦੇ ਹੋ, ਕਿਵੇਂ ਕਰ ਸਕਦੇ ਹਾਂ?
ਦੇਖੋ, ਇਹਦੇ ਲਈ ਨਾ ਇੱਕ ਬਹੁਤ ਅੱਛਾ ਹੈ ਆਯੁਰਵੈਦਿਕ ਬੂਟੀ ਹੈ, ਇਹਨੂੰ ਕਹਿੰਦੇ ਹਰੜ, ਇਹਨੂੰ ਵੱਡੀ ਹਰੜ ਕਹਿੰਦੇ ਹੈਗੇ, ਠੀਕ ਹੈ। ਇਹ ਹਰੜ ਆਮ ਤੌਰ 'ਤੇ ਲੋਕ ਨਾ ਇਹਨੂੰ ਕਬਜ਼ ਦੀ ਬਿਮਾਰੀ ਲਈ ਯੂਜ਼ ਕਰਦੇ ਆ ਵੀ ਹਰੜ ਹੋ ਗਿਆ, ਬੇੜਾ ਹੋ ਗਿਆ, ਆਮਲਾ ਹੋ ਗਿਆ, ਤ੍ਰਿਫਲਾ ਚੂਰਨ, ਬਟ ਇਹਦੇ ਮਾਰਵਲਸ ਰਿਜ਼ਲਟ ਪਿਸ਼ਾਬ ਦੇ ਰਿਲੇਟਡ ਪ੍ਰੋਬਲਮ ਦਾ ਵੀ ਹੈਗੀ ਹੈ।
ਹਾਂਜੀ, ਠੀਕ ਹੈ,
ਇੱਕ ਰੁਪਏ ਮੈਂ ਤਾਂ ਕਹਿੰਦਾ ਸੀਗਾ ਵੀ ਦੇਖੋ ਇਹ ਤੀਹ ਪੈਂਤੀ ਪੀਸ ਪਾਈਆ 'ਚ ਚੜ੍ਹਦੇ ਹੈਗੇ ਆ, ਅਤੇ ਯਾਨੀ ਕਿ ਅਸੀਂ ਇੱਕ ਮਹੀਨੇ ਦੇ ਵਿੱਚ ਇੱਕ ਵੀ ਅਗਰ ਰਾਤ ਨੂੰ ਜਿੱਦਾਂ ਭਿਓ ਕੇ ਰੱਖ ਲਿਆ, ਠੀਕ ਹੈ, ਸਵੇਰੇ ਇਹਨੂੰ
ਠੀਕ ਹੈ, ਠੀਕ ਹੈ। ਅੱਛਾ, ਰਾਤ ਨੂੰ ਅਸੀਂ ਇਹ ਹਰੜ ਹੈਗੀ ਹੈ ਵੱਡੀ ਭਿਉਂ ਕੇ ਰੱਖ ਲਈ ਜੀ, ਇੱਕੋ ਹੀ ਹਰੜ ਰੱਖਣੀ ਹੈ ਜੀ?
ਹਾਂਜੀ ਹਾਂ, ਇੱਕ ਲੈ ਲਓ, ਦੋ ਖਾ ਲਓ, ਅਗਰ ਛੋਟੀ ਹੈ ਦੋ ਖਾ ਲਓ, ਠੀਕ ਹੈ।
ਕੀ ਕੀ ਦਿੱਕਤਾਂ ਦੂਰ ਹੋਣਗੀਆਂ ਜੀ ਇਹਦੇ ਨਾਲ?
ਇਹਦੇ ਨਾਲ ਪਿਸ਼ਾਬ ਦੀ ਬਰਨਿੰਗ ਹੋਵੇ, ਪ੍ਰੋਸਟੇਟ ਦਾ ਸਾਈਜ਼ ਘਟਾਉਂਦਾ ਹੈਗਾ।
ਮਤਲਬ ਗਦੂਦਾਂ ਦਾ
ਹਾਂਜੀ ਹਾਂਜੀ, ਪ੍ਰੋਸਟੇਟ ਦਾ ਸਾਈਜ਼ ਡਿਕਰੀਜ਼ ਕਰਦੀ ਹੈ, ਬਰਨਿੰਗ ਯੂਰਿਨ ਲੱਗ ਕੇ ਆਉਂਦਾ ਪਿਸ਼ਾਬ, ਈਵਨ ਕਨਸਟੀਪੇਸ਼ਨ ਵੀ ਠੀਕ ਕਰਦੀ ਹੈ। ਕਨਸਟੀਪੇਸ਼ਨ ਜਦੋਂ ਠੀਕ ਹੋਈ ਤਾਂ ਯੂਰਿਨ ਦੀ ਆਊਟਪੁੱਟ ਹੋਰ ਜ਼ਿਆਦਾ ਅੱਛੀ ਆਉਂਦੀ ਹੈਗੀ ਹੈ। ਕਈਆਂ ਦੇ ਹੁੰਦਾ ਪਸ ਸੈੱਲ ਇਨਕਰੀਜ਼ ਹੁੰਦੇ ਹੈਗੇ, ਇਹਦੇ ਮਾਰਵਲਸ ਫਾਇਦੇ ਆ। ਆਮ ਤੌਰ 'ਤੇ ਇਹਨੂੰ ਹਰੜ ਨੂੰ ਲੋਕ ਸਿਰਫ ਇੱਕ ਕਬਜ਼ ਦਾ ਹੀ ਇਲਾਜ ਸਮਝਦੇ ਆ, ਪਰ ਯੂਰਿਨ ਦੇ ਵਿੱਚ ਵੀ ਇਹਦਾ ਬਹੁਤ ਜ਼ਿਆਦਾ ਫਾਇਦਾ ਹੈ,
ਵਾਰ-ਵਾਰ ਜਿਹਨਾਂ ਨੂੰ ਪਿਸ਼ਾਬ ਆਉਂਦਾ ਉਹ ਠੀਕ ਕਰੇਗੀ?
ਉਹਦੇ ਵਿੱਚ ਵੀ ਇਹ ਬਹੁਤ ਅੱਛਾ ਬੈਨੀਫਿਟ ਦਿੰਦੀ ਹੈਗੀ ਹੈ।
ਰੁਕ ਰੁਕ ਕੇ ਪਿਸ਼ਾਬ ਆਉਂਦਾ ਜੀ?
ਰੁਕ ਰੁਕ ਕੇ ਆਉਂਦਾ, ਬਾਰ-ਬਾਰ ਆਉਂਦਾ ਹੈਗਾ, ਜਲਨ ਦੇ ਨਾਲ ਆਉਂਦਾ, ਉਹ ਸਾਰੀਆਂ ਚੀਜ਼ਾਂ ਦੇ ਵਿੱਚ ਇੱਕ ਵੀਕ ਦੇ ਵਿੱਚ ਹੀ ਪੇਸ਼ੈਂਟ ਨੂੰ ਪਤਾ ਲੱਗਣਾ ਸ਼ੁਰੂ ਹੋ ਜਾਂਦਾ ਵੀ ਮੈਨੂੰ ਫਰਕ ਪੈ ਰਿਹਾ ਹੈਗਾ, ਠੀਕ ਹੈ।
ਜੀ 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 ਜੀ। ਅੱਛਾ, ਤੇ ਫਿਰ ਖਾਣੀ ਕਿਵੇਂ ਹੈ ਜੀ ਇਹ? ਤੁਸੀਂ ਰਾਤ ਨੂੰ ਭਿਉਂ ਕੇ ਰੱਖੀ ਸੀ?
ਹਾਂ, ਦੇਖੋ ਰਾਤ ਨੂੰ ਭਿਓ ਕੇ ਰੱਖ ਲਈ, ਸਵੇਰੇ ਇਹਦੀ ਗੁਠਲੀ ਕੱਢ ਲੈਣੀ ਹੈਗੀ ਹੈ।
ਠੀਕ ਹੈ ਜੀ ਜੀ
ਹਾਂ ਦੇਖੋ, ਗੁਠਲੀ ਕੱਢ ਕੇ ਇਹਦੀ,
ਠੀਕ ਹੈ। ਇਹ ਨਰਮ ਹੋ ਜਾਏਗੀ ਜੀ ਫਿਰ ਰਾਤ ਨੂੰ ਭਿਓ ਕੇ।
ਹਾਂ ਦੇਖੋ ਰਾਤ ਨੂੰ ਸੌਫਟ ਹੋ ਗਈ, ਇਹਦੀ ਗੁਠਲੀ ਕੱਢ ਕੇ ਇਹਨੂੰ
ਅੱਛਾ,
ਇਸ ਤਰ੍ਹਾਂ ਹੀ ਕੱਚੀ ਖਾ ਲਓ ਤੇ ਇਹ ਪਾਣੀ ਉੱਪਰੋਂ ਖਾਲੀ ਪੇਟ ਸਵੇਰੇ
ਮਤਲਬ ਜਿਹਦੇ ਚ ਭਿਓਇਆ ਹੋਇਆ, ਜਿਹਦੇ ਚ ਭਿਓਇਆ ਉਹ ਪਾਣੀ ਪੀ ਲੈਣੀ ਹੈ।
ਉਹ ਪਾਣੀ ਪੀ ਲਓ ਤੇ ਹਰੜ ਖਾ ਲਓ।
ਠੀਕ ਹੈ,
ਇੱਕ ਹਰੜ ਰੋਜ਼ ਦੀ ਸਫੀਸ਼ੀਐਂਟ ਹੈਗੀ।
ਠੀਕ ਹੈ।
ਤੁਸੀਂ ਦੇਖੋ ਵਿਦਇਨ ਡੇਜ਼ ਤੁਹਾਨੂੰ ਇਸ ਚੀਜ਼ ਦਾ ਰਿਜ਼ਲਟ ਵਧੀਆ ਮਿਲਣਾ ਸ਼ੁਰੂ ਹੋ ਜਾਏਗਾ।
ਕੀ ਬਾਤ ਹੈ, ਕੀ ਬਾਤ ਹੈ ਜੀ।
ਹੂੰ
ਜੀ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸਾਡੇ ਨਾਲ ਜੈਪਾਲ ਸਿੰਘ ਜੀ ਬੈਠੇ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਕੀ ਕੀ ਦਿੱਕਤ ਆ, ਕੀ ਕੀ ਪਰੇਸ਼ਾਨੀ ਉਹ ਇੱਥੇ ਲੈ ਕੇ ਆਏ ਸੀ ਤੇ ਡਾਕਟਰ ਰਾਜੇਸ਼ ਠਾਕੁਰ ਨੂੰ ਮਿਲਣ ਤੋਂ ਬਾਅਦ, ਡਾਕਟਰ ਰਾਜੇਸ਼ ਠਾਕੁਰ ਦੇ ਟ੍ਰੀਟਮੈਂਟ ਤੋਂ ਬਾਅਦ, ਇਹਨਾਂ ਦੇ ਨੁਸਖਿਆਂ ਤੋਂ ਬਾਅਦ, ਫਾਰਮੂਲਿਆਂ ਤੋਂ ਬਾਅਦ ਉਹਨਾਂ ਨੂੰ ਕੀ ਕੀ ਫਰਕ ਪਿਆ। ਸੋ ਸਾਡੇ ਨਾਲ ਨੇ ਜੈਪਾਲ ਸਿੰਘ ਜੀ, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ, ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਇੰਨੇ ਮੈਡੀਕਲਸ ਅਸੀਂ ਕਹਿ ਲਈਏ ਕਿ ਰਿਜ਼ਲਟ ਉਹਨਾਂ ਨੂੰ ਮਿਲੇ ਨੇ ਤੇ ਕਿਹੋ ਜਿਹਾ ਉਹਨਾਂ ਦਾ ਤਜਰਬਾ ਹੈ। ਇਹ ਤੁਸੀਂ ਦੇਖੋ, ਰਿਪੋਰਟ ਹੈਗੀ ਹੈ ਜਿਹੜੀ ਅਠਾਈ ਜੁਲਾਈ ਦੋ ਹਜ਼ਾਰ ਚੌਵੀ ਦੀ ਹੈ। ਇਹਦੇ ਵਿੱਚ ਇਹਨਾਂ ਦਾ ਜਿਹੜਾ ਪੀ ਐਸ ਏ ਹੈ ਉਹ ਚਾਲੀ ਇਸ਼ਾਰੀਆ ਚਾਰ ਸੱਤ ਹੈ ਔਰ ਇਸ ਤੋਂ ਬਾਅਦ ਜਿਵੇਂ ਹੀ ਇਹਨਾਂ ਨੇ ਟ੍ਰੀਟਮੈਂਟ ਸ਼ੁਰੂ ਕੀਤਾ, ਠਾਕੁਰ ਜੀ ਕੋਲੋਂ, ਡਾਕਟਰ ਠਾਕੁਰ ਸਾਹਿਬ ਕੋਲੋਂ, ਤਾਂ ਇਹ ਘਟਦਾ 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 ਪੀ ਐਸ ਏ ਤੁਸੀਂ ਦੇਖੋ ਜ਼ੀਰੋ ਪੁਆਇੰਟ ਨੌਂ ਇੱਕ ਤੱਕ ਆ ਗਿਆ। ਕਿਹੋ ਜਿਹਾ ਤਜਰਬਾ ਰਿਹਾ? ਕਿਉਂਕਿ ਜਦੋਂ ਦਸ ਪੁਆਇੰਟ ਤੋਂ ਉੱਤੇ ਹੋ ਜਾਂਦਾ ਹੈ ਤਾਂ ਮਾਮਲਾ ਅਸੀਂ ਕਹਿ ਲਈਏ ਕਿ ਪੈਟ ਸਕੈਨ ਵੱਲ ਹੋ ਜਾਂਦਾ ਹੈ, ਬਾਇਓਪਸੀ ਵੱਲ ਹੋ ਜਾਂਦਾ ਹੈ। ਕੈਂਸਰ ਦੇ ਟਰੀਟਮੈਂਟ ਦੇ ਵਜੋਂ, ਕੈਂਸਰ ਦੇ ਪੇਸ਼ੈਂਟ ਵਜੋਂ ਇੱਕ ਡਾਕਟਰ ਹੈਗਾ, ਉਹ ਪੇਸ਼ੈਂਟ ਨੂੰ ਦੇਖਣਾ ਸ਼ੁਰੂ ਕਰ ਦਿੰਦਾ। ਸਾਡੇ ਨਾਲ ਜੈਪਾਲ ਸਿੰਘ ਜੀ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ। ਬਹੁਤ ਬਹੁਤ ਸਵਾਗਤ ਹੈ ਜੈਪਾਲ ਜੀ ਤੁਹਾਡਾ Haqeeqat TV Punjabi.
Thank you sir.
ਅੱਛਾ, ਕਿਹੋ ਜਿਹਾ ਤਜਰਬਾ ਰਿਹਾ ਤੁਹਾਡਾ ਡਾਕਟਰ ਠਾਕੁਰ ਜੀ ਨਾਲ?
ਠਾਕੁਰ ਸਾਹਿਬ ਨਾਲ ਤਾਂ ਤਜਰਬਾ ਇਸ ਤਰ੍ਹਾਂ ਦਾ ਰਿਹਾ ਕਿ ਵੀ ਬਸ ਇੱਕ ਪਰਮਾਤਮਾ ਨੇ ਆਪਣਾ ਹੀ ਰੂਪ ਭੇਜ ਦਿੱਤਾ, ਕਿਉਂਕਿ ਕਿਤੇ ਵੀ ਅਜੇ ਜਾ ਰਹੇ ਸੀਗੇ ਨਾ ਚੈੱਕ ਕਰਾਉਣਾ, ਤਾਂ ਇਹ ਕਹਿੰਦੇ ਸੀਗੇ ਵੀ ਕੈਂਸਰ ਤੋਂ ਇਲਾਵਾ ਕੋਈ ਹੋਰ ਇਹਦੀ ਚਾਰਾ ਹੀ ਨਹੀਂ ਹੈ ਅਤੇ ਇਹਦੀ ਸਰਜਰੀ ਤੋਂ ਬਿਨਾਂ ਕੋਈ ਹੋਰ ਆਪਸ਼ਨ ਨਹੀਂ ਹੈਗੀ ਹੈ।
ਹੂੰ ਚਾਰਾ ਹੀ ਨਹੀਂ। ਠੀਕ ਹੈ,
ਅਤੇ ਲੇਕਿਨ ਹੋਰ ਜਗ੍ਹਾ ਤੋਂ ਵੀ, ਕਈ ਜਗ੍ਹਾ ਤੋਂ ਅਸੀਂ ਕੰਸਲਟ ਕਰਦੇ ਰਹੇ ਕਿ ਵੀ ਇਮੀਡੀਏਟਲੀ ਨਾ ਡਿਸੀਜਨ ਲਿਆ ਜਾਵੇ, ਹੈ ਨਾ।
ਠੀਕ ਹੈ, ਠੀਕ ਹੈ,
ਪੀ ਜੀ ਆਈ ਵੀ ਮੈਂ ਗਿਆ ਅਤੇ ਉੱਥੇ ਵੀ ਉਹਨਾਂ ਦੇ ਇਹੀ ਕਿਹਾ ਸੀਗਾ ਕਿ ਵੀ ਕੈਂਸਰ ਜਦੋਂ ਹੁੰਦਾ ਨਾ ਚਾਰ ਤੋਂ ਉੱਪਰ ਚਲਾ ਜਾਵੇ ਤਾਂ ਇਸ ਏਜ ਦੇ ਵਿੱਚ ਤਾਂ ਇਹਦੀ ਸੰਭਾਵਨਾਵਾਂ ਜ਼ਿਆਦਾ ਹੁੰਦੀਆਂ ਨੇ ਅਤੇ ਇਹਦੇ ਟੈਸਟ ਹੈ ਜੋ ਵੀ ਪੈਟ ਸਕੈਨ ਵਗੈਰਾ ਇਸ ਤਰ੍ਹਾਂ ਦੇ ਲਏ ਜਾਣਗੇ।
ਹਾਂਜੀ, ਠੀਕ ਹੈ, ਠੀਕ ਹੈ,
ਅਤੇ ਉਸ ਤੋਂ ਪਹਿਲਾਂ ਹੋਰ ਜਿਸ ਤਰ੍ਹਾਂ ਹੋਮਿਓਪੈਥੀ ਔਰ ਆਯੁਰਵੈਦਿਕ ਨੂੰ ਮੈਂ ਜ਼ਿਆਦਾ ਪ੍ਰੈਫਰ ਕੀਤਾ ਅਤੇ ਆਯੁਰਵੈਦਿਕ ਦੀਆਂ ਦਵਾਈਆਂ ਵੀ ਲਈਆਂ ਵੀ ਚਲੋ ਬਈ ਸਰਜਰੀ ਵੱਲ ਜੇ ਰੁਕ ਸਕਦਾ, ਬਚਾਅ ਹੋ ਜਾਵੇ।
ਜੀ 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 ਜੀ, ਬਚਾਅ ਹੋ ਜੇ। ਠੀਕ ਹੈ,
ਫਿਰ ਇੱਕ ਦਿਨ ਸ਼ਾਮ ਨੂੰ ਇੱਕ ਵੀਡੀਓ ਦੇਖੀ ਤੁਹਾਡੀ ਫਰੂਕੀ ਸਾਹਿਬ, ਅਤੇ ਉਹਦੇ ਵਿੱਚ ਡਾਕਟਰ ਰਜੇਸ਼ ਠਾਕੁਰ ਜੀ ਨੇ ਉਹ ਇਸੇ ਸਬਜੈਕਟ ਦੇ ਉੱਤੇ ਹੀ ਚੱਲ ਰਹੇ ਸੀਗੇ ਕਿ ਵੀ P S A and prostate ਦੇ ਇਲਾਜ ਦੇ ਲਈ, ਅਤੇ ਕਾਫੀ ਅੱਛਾ ਲੱਗਿਆ ਕਿ ਵੀ ਇਸ ਦਾ ਹੋਰ ਵੀ ਰੀਜ਼ਨ ਨੇ, ਸਿਰਫ ਕੈਂਸਰ ਹੀ ਮਤਲਬ ਰੀਜ਼ਨ ਨਹੀਂ ਹੈ ਪੀ ਐਸ ਏ ਵਧਣ ਦੇ, ਕੁਛ ਪੰਜ ਸੱਤ ਹੋਰ ਰੀਜ਼ਨ ਵੀ ਹੁੰਦੇ ਨੇ।
ਜੀ ਜੀ, ਠੀਕ ਹੈ, ਠੀਕ ਹੈ, ਠੀਕ ਹੈ,
ਤਾਂ ਉਸ ਤੋਂ ਮੈਨੂੰ ਥੋੜ੍ਹੀ ਜਿਹੀ ਆਸ਼ਾ ਵਧੀ ਕਿ ਵੀ ਕਿਉਂ ਨਾ ਆਪਾਂ ਇਹਨਾਂ ਨਾਲ ਗੱਲ ਕਰ ਲਈਏ। ਅਤੇ ਸ਼ਾਮ ਨੂੰ ਟੈਲੀਫੋਨ 'ਤੇ ਗੱਲ ਕੀਤੀ ਤਾਂ ਮੈਂ ਆਪਣੇ ਸਿੰਪਟਮ ਦੱਸੇ ਕਿ ਵੀ ਮੈਨੂੰ ਪ੍ਰੋਬਲਮ ਕੋਈ ਨਹੀਂ ਹੈ, ਐਕਚੁਅਲ ਮੇਰੀ ਮੇਨ ਕਾਜ਼ ਸੀ ਕਨਸਟੀਪੇਸ਼ਨ ਦਾ।
ਠੀਕ ਹੈ, ਠੀਕ ਹੈ ਜੀ,
ਕਨਸਟੀਪੇਸ਼ਨ ਦੀਆਂ ਦਵਾਈਆਂ ਲੈਂਦੇ ਲੈਂਦੇ ਕਰਦੇ ਅਤੇ ਉਹ ਅਬਡੋਮਨ ਜਿਹੜਾ ਸੀਗਾ, ਹਾਂ, ਅਤੇ ਉਹ ਫਿਰ ਚੈੱਕ ਕੀਤਾ ਤਾਂ ਉਹ ਕਹਿੰਦੇ ਚਲੋ ਤੁਸੀਂ ਪੀ ਐਸ ਏ ਵੀ ਦੇਖ ਲਓ, ਜੇ ਰਾਤ ਨੂੰ ਫਰੀਕੁਐਂਟਲੀ ਤੁਹਾਨੂੰ ਯੂਰੀਨੇਸ਼ਨ ਦੀ ਪ੍ਰੋਬਲਮ ਆ ਰਹੀ ਹੈ ਤਾਂ ਉਹ ਪ੍ਰੋਸਟੇਟ ਨੂੰ ਵੀ ਚੈੱਕ ਕਰੋ।
ਡਿਸਟਰਬ ਹੋ ਗਿਆ। ਠੀਕ ਹੈ,
ਇਸ ਤਰ੍ਹਾਂ ਮਤਲਬ ਇਹ ਪਹੁੰਚਿਆ ਸੀਗਾ, ਮਤਲਬ ਪੀ ਐਸ ਏ ਵੱਲ ਨੂੰ।
ਠੀਕ ਹੈ,
ਪੀ ਐਸ ਏ ਦਾ ਟੈਸਟ ਹੋਇਆ ਤਾਂ ਉਹ ਪਹਿਲੇ ਜ਼ਿਆਦਾ ਸੀਗਾ,
ਠੀਕ ਹੈ। ਤੁਸੀਂ ਇਹ ਇਹ ਰਿਪੋਰਟ ਦੇ ਵਿੱਚ ਤਾਂ ਚਾਲੀ ਹੈ, ਤੁਹਾਡਾ ਹਾਈਐਸਟ ਪੀ ਐਸ ਏ ਕਿੰਨਾ ਗਿਆ ਜੀ?
ਹਾਈਐਸਟ ਫਿਫਟੀ ਫੋਰ ਫਿਫਟੀ ਫੋਰ ਗਿਆ ਸੀਗਾ।
ਚੁਰੰਜਾ, ਚੁਰੰਜਾ।
ਹੋਰ ਹਾਂ ਚੁਰੰਜਾ ਚੁਰੰਜਾ ਸੀਗਾ। ਤਾਂ ਉਸ ਤੋਂ ਬਾਅਦ ਕੁਛ ਜਿਸ ਤਰ੍ਹਾਂ ਆਯੁਰਵੈਦਿਕ ਦੀ ਦਵਾਈਆਂ ਹੋਰ ਹੈ, ਉਹਨਾਂ ਨੇ ਕੀਤਾ ਪੰਜ ਸੱਤ, ਮਤਲਬ ਸਾਲ ਲੱਗ ਗਿਆ ਹੋਏਗਾ, ਹੌਲੀ ਹੌਲੀ ਮਤਲਬ ਆਉਂਦਾ ਸੀਗਾ, ਲੇਕਿਨ ਉਹ ਇੱਥੇ ਹੀ ਟਿਕ ਗਿਆ।
ਠੀਕ ਹੈ,
ਫਿਰ ਇਹ ਚਾਲੀ ਪੰਤਾਲੀ ਛਿਆਲੀ ਇਹਦੇ ਵਿੱਚ ਹੀ ਇੱਥੇ ਇਹ ਨਾ ਸਥਿਰ ਹੋ ਗਿਆ।
ਠੀਕ ਹੈ, ਠੀਕ ਹੈ,
ਅਤੇ ਜਦੋਂ ਮੈਂ ਇਹਨਾਂ ਦੇ ਨਾਲ ਗੱਲਬਾਤ ਕੀਤੀ ਤੁਹਾਡੀ ਵੀਡੀਓ ਦੇਖ ਕੇ, ਅਤੇ ਫਿਰ ਇਹਨਾਂ ਨੇ ਕਾਫੀ ਕਿਹਾ ਕਿ ਵੀ ਚਲੋ ਆਪਾਂ ਕੋਸ਼ਿਸ਼ ਕਰਦੇ ਹਾਂ।
ਠੀਕ ਹੈ, ਠੀਕ ਹੈ,
ਜੋ ਇਹਨਾਂ ਦਾ ਕਹਿਣ ਦਾ ਤਰੀਕਾ ਹੈਗਾ ਨਾ, ਢੰਗ ਹੈ ਇਹਨਾਂ ਦਾ ਕਿ ਵੀ ਬਹੁਤ ਇਹ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਜਾਣ ਕੇ ਗੱਲ ਕਰਦੇ ਨੇ, ਮੈਂ ਜੋ ਰੀਡ ਕੀਤਾ।
ਠੀਕ ਹੈ ਜੀ। ਜੀ ਜੀ ਜੀ, ਠੀਕ ਹੈ,
ਸੋ ਇਹਨਾਂ ਨੇ ਫਿਰ ਮੈਨੂੰ ਦਵਾਈ ਭੇਜੀ। ਮੈਂ ਦਰਸ਼ਨ ਨਹੀਂ ਕੀਤੇ ਇਹਨਾਂ ਦੇ, ਅੱਜ ਪਹਿਲੀ ਵਾਰ ਆਇਆ ਇਹਨਾਂ ਦੇ ਕੋਲ।
ਠੀਕ ਹੈ। ਅੱਛਾ, ਰਿਪੋਰਟਾਂ ਦੇਖ ਕੇ ਤੁਹਾਨੂੰ ਮੈਡੀਸਨ ਭੇਜਦੀ ਹੈ।
ਹਾਂ ਜੀ, ਮੈਂ ਰਿਪੋਰਟਾਂ ਭੇਜੀਆਂ ਅਤੇ ਬਾਕੀ ਜੋ ਵੀ ਸਿੰਪਟਮ ਇਹਨਾਂ ਨੇ ਪੁੱਛੇ ਮੇਰੇ ਤੋਂ, ਜੋ ਕੁਛ ਮੈਂ ਇਹਨਾਂ ਨੂੰ ਬਿਲਕੁਲ ਸਹੀ ਦੱਸ ਕੇ ਅਤੇ ਫਿਰ ਲੈ ਕੇ ਰੱਬ ਦਾ ਨਾਂ ਅਤੇ ਉਹ ਸ਼ੁਰੂ ਕੀਤੀ ਦਵਾਈ।
ਕੀ ਬਾਤ ਹੈ। ਹੂੰ, ਠੀਕ ਹੈ,
ਤੋ ਜਦੋਂ ਇਹ ਕਹਿੰਦਾ ਇੱਕ ਮਹੀਨੇ ਬਾਅਦ ਤੋਂ ਕਰ ਲਓ, ਮੈਂ ਅਠਾਈ ਉਨੱਤੀ ਦਿਨਾਂ ਦੇ ਬਾਅਦ ਫਿਰ ਆਪਣਾ ਟੈਸਟ ਕਰਵਾਇਆ ਪੀ ਐਸ ਏ ਦਾ।
ਠੀਕ ਹੈ, ਠੀਕ ਹੈ ਜੀ।
ਤੋ ਬਈ ਇਹ it was highly amazing thing, ਔਰ ਇਹ ਬੜਾ ਹੀ ਮਤਲਬ ਇੱਕ ਤਰ੍ਹਾਂ ਸਮਝ ਲਓ ਕਿ ਵੀ
ਮੈਡੀਕਲੀ ਕਹਿ ਲਈਏ
ਮੈਰੀਕਲ ਹੋ ਗਿਆ ਕਿ ਵੀ ਜ਼ੀਰੋ ਪੁਆਇੰਟ ਨਾਈਨ ਹੈ ਨਾ, ਇੱਕ ਤੋਂ ਵੀ ਹੇਠਾਂ ਮਤਲਬ ਜਦੋਂ ਆਇਆ ਇੱਕ ਮਹੀਨੇ ਦੇ, ਉਹੀ ਅਠਾਈ ਦਿਨਾਂ ਬਾਅਦ ਮੈਂ ਕਰਵਾਇਆ ਸੀਗਾ, ਹਜੇ ਦੋ ਚਾਰ ਦਿਨ ਦੀ ਮਤਲਬ ਮੈਡੀਸਿਨ ਪਈ ਸੀ।
ਇੱਕ ਮਹੀਨੇ ਦੇ ਵਿੱਚ ਜੀ। ਠੀਕ ਹੈ, ਠੀਕ ਹੈ,
ਅਤੇ ਇਹਨਾਂ ਨੂੰ ਮੈਂ ਦੱਸਿਆ ਅਤੇ ਰਿਪੋਰਟ ਮੈਂ ਭੇਜੀ ਅਤੇ ਫਿਰ ਇਹ ਕਹਿੰਦੇ ਕਿ ਵੀ ਤਿੰਨ ਮਹੀਨੇ ਤੁਸੀਂ ਲਓ।
ਠੀਕ ਹੈ,
ਤਿੰਨ ਮਹੀਨੇ ਤੋਂ ਬਾਅਦ ਫਿਰ ਮੈਂ ਤਿੰਨ ਮਹੀਨੇ ਦਵਾਈ ਇਹ ਲਈ ਹੈ, ਲਗਾਤਾਰ ਲੈਂਦੇ ਰਹੇ ਹਾਂ।
ਠੀਕ ਹੈ,
ਤਾਂ ਇਹ ਦੋ ਦੇ ਨੇੜੇ ਤੇੜੇ ਮਤਲਬ ਰਹਿੰਦਾ ਹੈਗਾ,
ਠੀਕ ਹੈ। ਮਤਲਬ ਜਿਹੜਾ ਆਮ ਰੂਟੀਨ ਦੇ ਵਿੱਚ ਹੁੰਦਾ।
ਰੂਟੀਨ ਵਿੱਚ ਹੈ।
ਠੀਕ ਹੈ,
ਤੋ ਇੱਕ ਤਾਂ ਇਹ ਹੋ ਗਈ ਸੈਟਿਸਫੈਕਸ਼ਨ, ਦੂਸਰੀ ਇੰਨੀ ਖੁਸ਼ੀ ਹੋਈ ਕਿ ਵੀ ਜਿੰਨੀ ਟੈਨਸ਼ਨ ਸੀਗੀ ਦਿਮਾਗ 'ਤੇ ਜਿਹੜਾ ਵਜਨ ਪੈਂਦਾ ਨਾ, ਕਿ ਰੂਟੀਨ ਦੇ ਕੰਮਾਂ ਵਿੱਚ ਵੀ ਬਹੁਤ ਡਿਸਟਰਬ ਹੁੰਦਾ ਬੰਦਾ ਨਾ, ਟੈਨਸ਼ਨ ਹੁੰਦੀ ਹੈ, ਹਰ ਟਾਈਮ ਇੱਧਰ ਹੀ ਧਿਆਨ ਰਹਿੰਦਾ, ਉਹ ਬਿਲਕੁਲ ਵੀ ਮਤਲਬ ਆ ਵੀ ਖਤਮ ਹੋ ਗਈ ਹੈ।
ਠੀਕ ਹੈ। ਹਾਂਜੀ ਹਾਂਜੀ, ਜੀ ਜੀ। ਟੈਨਸ਼ਨ ਹੋ ਜਾਂਦੀ ਹੈ, ਬਿਲਕੁਲ ਠੀਕ ਹੈ। ਹਾਂਜੀ,
ਔਰ ਮੈਂ ਤਾਂ ਇਹ ਕਹਿੰਦਾ ਦੁਆ ਕਰਦਾ ਕਿ ਵੀ ਡਾਕਟਰ ਸਾਹਿਬ ਨੂੰ ਇੰਨੀ ਤਰੱਕੀ ਦੇਵੇ ਔਰ ਇਸ ਤਰ੍ਹਾਂ ਇਹਨਾਂ ਦਾ ਮਤਲਬ ਜਸ਼ ਹੈ ਨਾ ਜਿਹੜਾ, ਇਹ ਹੱਥ ਜਸ਼ ਹੈ ਸਮਝ ਲਓ, ਜਾਂ ਮਹਾਰਾਜ ਦੀ ਐਸੀ ਕਿਰਪਾ ਹੈਗੀ ਹੈ ਵੀ ਇਹ ਇੱਕ ਇਹ ਦਵਾਈ ਦਾ ਮੁੱਲ ਵੀ ਕੋਈ ਨਹੀਂ ਹੈ, ਜਿਹਨੂੰ ਜੀਵਨ ਦਾਨ ਹੈ ਇੱਕ ਤਰ੍ਹਾਂ ਦਾ ਹੈ ਨਾ।
ਹਾਂ, ਜੀ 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 ਜੀ।
ਇੱਕ ਐਸੀ ਨਾਮੁਰਾਦ ਬਿਮਾਰੀਆਂ ਜਿਹੜੀਆਂ ਹੈਗੀਆਂ ਜਿਨ੍ਹਾਂ ਦਾ ਨਾਂ ਲੈਣਾ ਵੀ ਕਈ ਆਪਣੇ ਆਪ ਨੂੰ ਉਹਦਾ ਗਵਾਰਾ ਨਹੀਂ ਕਰਦੇ, ਉਹਨਾਂ ਦੇ ਲਈ ਇਹ ਬੜੇ ਨੋਮੀਨਲ, ਮੈਂ ਤਾਂ ਇਹ ਕਹੂੰਗਾ ਨਾ ਕਿ ਵੀ ਸੇਵਾ ਹੀ ਕਰ ਰਹੇ ਨੇ, ਹੈ ਨਾ ਜੀ।
ਗਵਾਰਾ ਨਹੀਂ ਕਰਦੇ ਜੀ, ਬਿਲਕੁਲ ਠੀਕ ਹੈ।
ਅਤੇ ਪਰਮਾਤਮਾ ਇਹਨਾਂ ਨੂੰ ਹੋਰ ਖੁਸ਼ੀਆਂ ਦੇਵੇ, ਹੋਰ ਵਾਧਾ ਕਰੇ।
ਜੀ ਜੀ,
ਅਤੇ ਅਸੀਂ ਵੀ ਮਤਲਬ ਕੋਸ਼ਿਸ਼ ਕਰੀਦੇ ਵੀ ਜੋ ਵੀ ਮਿਲਦਾ ਕਿਸੇ ਤਰ੍ਹਾਂ ਦਾ ਵੀ, ਅੱਜ ਵੀ ਮੇਰੇ ਨਾਲ ਆਏ ਆ ਮੇਰੇ ਜਾਣਕਾਰ, ਅਤੇ ਉਹਨਾਂ ਨੇ ਵੀ ਇਸੇ ਵਿਸ਼ਵਾਸ ਦੇ ਉੱਤੇ ਕਿ ਵੀ ਮੇਰਾ ਰਿਜ਼ਲਟ ਇਸ ਤਰ੍ਹਾਂ ਦਾ ਆਇਆ ਹੈਗਾ, ਠੀਕ ਪੋਜ਼ੀਟਿਵ ਆਇਆ ਹੈਗਾ, ਆਰਾਮ ਮਿਲਿਆ, ਤਾਂ ਉਹ ਵੀ ਤਾਂ ਹੀ ਇਸ ਲਈ ਨਾਲ ਆਏ ਆ।
ਹੂੰ, ਜੀ ਜੀ, ਠੀਕ ਹੈ ਜੀ, ਠੀਕ ਹੈ ਜੀ, ਹੂੰ,
ਹੋਰ ਜੋ ਵੀ ਮਿਲਦਾ ਉਹਨੂੰ ਅਸੀਂ ਇਹੀ ਕਹਿੰਦੇ ਹਾਂ ਕਿ ਵੀ ਇਹਨਾਂ ਨਾਲ ਕੰਟੈਕਟ ਕਰੋ, ਕਿਸੇ ਤਰ੍ਹਾਂ ਦੀ ਵੀ ਹੋਰ ਤਕਲੀਫ ਹੈ ਤੋ ਪਰਮਾਤਮਾ ਇਹਨਾਂ ਨੂੰ ਤੇ ਮਿਹਰ ਭਰਿਆ ਹੱਥ ਇਸੇ ਤਰ੍ਹਾਂ ਬਣਾਈ ਰੱਖੇ।
ਠੀਕ ਹੈ ਜੀ ਜੀ ਜੀ। ਬਹੁਤ ਬਹੁਤ ਸ਼ੁਕਰੀਆ ਜੈਪਾਲ ਜੀ ਸਾਰੀ ਗੱਲਬਾਤ ਲਈ। ਸੋ ਅਸੀਂ ਡਾਕਟਰ ਸਾਹਿਬ ਨਾਲ ਗੱਲਬਾਤ ਕਰਦੇ ਹਾਂ ਹੁਣ, ਕਿਹੜੀ ਮੈਡੀਸਿਨ, ਕਿਹੜਾ ਨੁਸਖਾ ਫਾਰਮੂਲਾ ਜੈਪਾਲ ਜੀ ਨੂੰ ਦਿੱਤਾ ਸੀ ਜਿਹੜਾ ਇੰਨੇ ਜ਼ਿਆਦਾ ਇਸ ਵੇਲੇ ਸੈਟੀਸਫਾਈ ਨੇ। ਡਾਕਟਰ ਸਾਹਿਬ, ਕਿਹੜਾ ਨੁਸਖਾ ਫਾਰਮੂਲਾ ਦਿੱਤਾ ਸੀ ਜੈਪਾਲ ਜੀ ਨੂੰ ਤੁਸੀਂ?
ਦੇਖੋ, ਇਹ ਨਾ ਜਰਮਨ ਦੀ ਸਾਇੰਸ ਹੈ, ਇਹਨੂੰ ਕਹਿੰਦੇ ਸਪੈਜਰਿਕ ਸਾਇੰਸ। ਇਹਦੇ ਕੁਛ ਜਿੱਦਾਂ ਹੋਮਿਓਪੈਥੀ ਦੇ ਡ੍ਰੌਪਸ ਨਹੀਂ ਹੁੰਦੇ, ਉਸ ਤਰ੍ਹਾਂ ਦਵਾਈਆਂ ਹੁੰਦੀਆਂ ਹੈਗੀਆਂ।
ਠੀਕ ਹੈ,
ਆਹ ਦੇਖੋ, ਇਹ ਸਪੈਜਰਿਕ ਸਾਇੰਸ ਹੈਗੀ ਹੈ, ਜਰਮਨ ਦੀ ਸਾਇੰਸ ਹੈਗੀ, ਹੋਮਿਓਪੈਥੀ ਤੋਂ ਕਾਫੀ ਗੁਣਾ ਤੇਜ਼ ਇਹਦਾ ਅਸਰ ਹੁੰਦਾ ਹੈ।
ਠੀਕ ਹੈ, ਠੀਕ ਹੈ, ਠੀਕ ਹੈ।
ਇਹਦੇ ਇਸ ਤਰ੍ਹਾਂ ਡਿਲੂਸ਼ਨਸ ਹੁੰਦੇ, ਲਿਕੁਇਡ ਹੁੰਦੇ ਹੈਗੇ ਆ। ਆਹ ਦੇਖੋ।
ਅੱਛਾ, ਮਤਲਬ ਇਹਨਾਂ ਨੂੰ ਜੈਪਾਲ ਜੀ ਨੂੰ ਵੀ ਇਹੀ ਡਿਲੂਸ਼ਨ ਹੀ ਦਿੱਤੇ?
ਹਾਂਜੀ ਹਾਂਜੀ ਹਾਂਜੀ, ਡਿਲੂਸ਼ਨ ਡਿਫਰੈਂਟ ਪੇਸ਼ੈਂਟ ਦੀ ਬਿਮਾਰੀ ਦੇ ਹਿਸਾਬ ਨਾਲ ਅੱਗੇ ਚੂਜ਼ ਹੁੰਦੀ ਆ। ਦੇਖੋ, ਇਸ ਤਰ੍ਹਾਂ ਦਸ ਦਸ ਡ੍ਰੌਪ ਪਾਣੇ ਇਹਨਾਂ ਦੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਠੀਕ ਹੈ।
ਠੀਕ ਹੈ ਜੀ।
ਔਰ ਇਸ ਤਰ੍ਹਾਂ ਨੂੰ ਹਿਲਾ ਕੇ ਇੱਦਾਂ ਪੀ ਲੈਣਾ and I got marvellous result.
ਕਿਆ
ਮੈਂ ਨਾ ਮੈਂ ਸਿਰਫ ਇਹ ਦਵਾਈਆਂ ਦੇ ਨਾਲ ਪੇਸ਼ੈਂਟ ਦੇ ਪੀ ਐਸ ਏ ਵੀ ਅਸੀਂ ਇੱਕ ਮਹੀਨੇ 'ਚ ਘਟਿਆ ਹੋਇਆ ਦਿਖਾਉਂਦੇ ਹਾਂ। ਪ੍ਰੋਸਟੇਟ ਦਾ ਸਾਈਜ਼ ਤਿੰਨ ਮਹੀਨੇ ਬਾਅਦ ਪੇਸ਼ੈਂਟ ਨੂੰ ਕਹਿੰਦੇ ਦੁਬਾਰਾ ਤੁਸੀਂ ਅਲਟਰਾਸਾਊਂਡ ਕਰਾਓ, ਤੁਹਾਡਾ ਪ੍ਰੋਸਟੇਟ ਦਾ ਸਾਈਜ਼ ਵੀ ਘਟੇਗਾ।
ਠੀਕ ਹੈ।
ਯੂਰਿਨ ਦੀ ਕੋਈ ਸਮੱਸਿਆ ਆਉਂਦੀ ਹੈਗੀ ਹੈ, ਯੂਰਿਨ ਲੱਗ ਕੇ ਆਉਂਦਾ, ਘੱਟ ਆਉਂਦਾ, ਬਾਰ-ਬਾਰ ਜਾਣਾ ਪੈਂਦਾ, ਉਹ ਸਾਰੀਆਂ ਸਮੱਸਿਆ ਵਿਦਆਊਟ ਹੈਵਿੰਗ ਸਰਜਰੀ, ਬਿਨਾਂ ਆਪਰੇਸ਼ਨ ਤੋਂ ਅਸੀਂ ਦਵਾਈਆਂ ਦੇ ਨਾਲ ਉਹਨੂੰ ਠੀਕ ਕਰਦੇ ਹੈਗੇ।
ਉਹ ਜਿਹੜੀ ਨਾਲੀ ਜਿਹੀ ਲੱਗੀ ਹੁੰਦੀ ਹੈ ਉਹ ਲਹਿ ਜਾਂਦੀ ਹੈ ਜੀ?
ਦੇਖੋ, ਸਾਡੇ ਕੋਲ ਇਹਨਾਂ ਚੀਜ਼ਾਂ ਦੇ ਇੰਨੇ ਕੁ ਵਧੀਆ ਰਿਜ਼ਲਟ ਹੈ, ਜਿਨ੍ਹਾਂ ਨੂੰ ਇੱਕ ਟਾਈਮ ਤੋਂ ਬਾਅਦ ਜਦੋਂ ਜ਼ਿਆਦਾ ਯੂਰਿਨ ਦਾ ਫਲੋ ਨਹੀਂ ਅੰਦਰੋਂ ਆਉਂਦਾ ਹੈਗਾ ਜਾਂ ਆਫਟਰ ਸਰਜਰੀ ਯੂਰਿਨ ਬਹੁਤ ਜ਼ਿਆਦਾ ਆਉਣਾ ਸ਼ੁਰੂ ਹੋ ਜਾਂਦਾ, ਤੇ ਡਾਕਟਰ ਤੋਂ ਉਹਨਾਂ ਨੂੰ ਕੈਥੇਟਰ ਲਾ ਦਿੰਦੇ ਆ, ਜਿਹਨੂੰ ਯੂਰਿਨ ਬੈਗ ਕਹਿੰਦੇ ਹੈਗੇ।
ਹਾਂਜੀ,
ਤੇ ਸਾਡੀਆਂ ਦਵਾਈਆਂ ਨਾਲ ਯੂਰਿਨ ਬੈਗ ਉਤਰਦੇ ਆ। ਅਸੀਂ ਬਹੁਤ ਪੇਸ਼ੈਂਟਾਂ ਦੇ, ਕਈਆਂ ਪੇਸ਼ੈਂਟ, ਇੱਕ ਮੇਰਾ ਰਿਜ਼ਲਟ ਸੀਗਾ ਸੱਤ ਸਾਲ ਬਾਅਦ ਪੇਸ਼ੈਂਟ ਦਾ ਯੂਰਿਨ ਬੈਗ ਉਤਰਿਆ ਸੀਗਾ।
ਓਕੇ।
ਬਾਕੀ ਕਈ ਪੇਸ਼ੈਂਟ ਦੇ ਕਿਸੇ ਨੂੰ ਮਹੀਨੇ ਦੇ ਵਿੱਚ ਹੀ ਫਰਕ ਪੈ ਜਾਂਦਾ, ਦੋ ਮਹੀਨੇ 'ਚ ਹੀ ਫਰਕ ਪੈ ਜਾਂਦਾ, ਕਿਉਂਕਿ ਜਦੋਂ ਉਹਨਾਂ ਦਾ ਪ੍ਰੋਸਟੇਟ ਸਕੁਈਜ਼ ਹੋਣੇ ਆ, ਪਿਸ਼ਾਬ ਦਾ ਰਸਤਾ ਖੁੱਲ੍ਹਣਾ ਤੇ ਯੂਰਿਨ ਬੈਗ ਉਤਰ ਜਾਣਾ, ਕਿਉਂਕਿ ਆਟੋਮੈਟਿਕਲੀ ਪਿਸ਼ਾਬ ਆਉਣਾ ਸ਼ੁਰੂ ਹੋ ਜਾਂਦਾ ਹੈ।
ਜੀ ਜੀ ਜੀ। ਅੱਛਾ ਡਾਕਟਰ ਸਾਹਿਬ, ਜੇਕਰ ਤੁਹਾਨੂੰ ਮਿਲਣਾ ਹੋਵੇ, ਤੁਹਾਡੇ ਨਾਲ ਰਾਬਤਾ ਕਰਨਾ ਹੋਵੇ, ਰਾਬਤਾ ਕਰਨ ਦਾ ਕੀ ਢੰਗ ਹੈਗਾ, ਮਿਲਣ ਦਾ ਕੀ ਸਮਾਂ ਹੈਗਾ?
ਮੇਰਾ ਲੁਧਿਆਣੇ ਸ਼ਹਿਰ 'ਚ ਜੀ ਡੀ ਐਮ ਸੀ ਹਸਪੀਟਲ ਦੇ ਨੇੜੇ ਹਸਪੀਟਲ ਹੈਗਾ, Thakur hospital, B R Thakur memorial hospital, ਤੁਸੀਂ ਗੂਗਲ 'ਤੇ ਵੀ ਸਰਚ ਕਰ ਸਕਦੇ ਹੋ, ਠੀਕ ਹੈ।
ਠੀਕ ਹੈ ਜੀ, ਠੀਕ ਹੈ।
ਉੱਥੇ ਮੇਰਾ ਹਸਪੀਟਲ ਹੈਗਾ ਅਤੇ ਸਵੇਰੇ ਦਸ ਤੋਂ ਲੈ ਕੇ ਤਿੰਨ ਵਜੇ ਤੱਕ ਓ ਪੀ ਡੀ ਮੋਰਨਿੰਗ ਹੁੰਦੀ ਹੈ ਅਤੇ ਛੇ ਤੋਂ ਨੌ ਵਜੇ ਤੱਕ ਸ਼ਾਮ ਨੂੰ। ਅਤੇ ਜਿਹੜੇ ਕੋਈ ਪੇਸ਼ੈਂਟ ਦੂਰੋਂ ਹੈਗੇ ਆ ਜਾਂ ਕੋਈ ਅਬਰੋਡ ਪੇਸ਼ੈਂਟ ਹੈਗੇ ਆ, ਉਹ ਮੈਨੂੰ ਆਪਣੀਆਂ ਰਿਪੋਰਟ ਸੈਂਡ ਕਰ ਦਿਓ। ਅਸੀਂ ਕੋਈ ਕੰਸਲਟੇਸ਼ਨ ਫੀਸ ਨਹੀਂ ਲੈਂਦੇ। ਉਹਨਾਂ ਦੀ ਬਿਮਾਰੀ ਦੇ ਅਕੋਰਡਿੰਗ ਫਿਰ ਉਹਨਾਂ ਨੂੰ ਦੱਸਦੇ ਨੇ ਕੀ ਤੁਹਾਨੂੰ ਸਮੱਸਿਆ ਅਤੇ ਇਹਦਾ ਕੀ ਇਲਾਜ ਹੋਣਾ ਚਾਹੀਦਾ, ਅਤੇ ਅਸੀਂ ਉਹਨਾਂ ਨੂੰ ਦਵਾਈ ਵੀ ਕੋਰੀਅਰ ਕਰਕੇ ਭੇਜ ਭੇਜ ਦਿੰਦੇ ਹੈਗੇ ਹਾਂ।
ਜੀ। ਇਹ ਕੀ ਐਡਰੈਸ ਕੀ ਹੈ ਜੀ ਇੱਥੇ?
ਇਹ ਹੈ ਜੀ ਠਾਕੁਰ ਹਸਪੀਟਲ, ਬੜੀ ਹੈਬੋਵਾਲ, ਚੂਹੜਪੁਰ ਰੋਡ, ਲੁਧਿਆਣਾ।
ਠੀਕ ਠੀਕ ਹੈ ਜੀ। ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ ਸਾਰੀ ਗੱਲਬਾਤ ਲਈ। ਸੋ ਤੁਸੀਂ ਦੇਖੋ, ਡਾਕਟਰ ਸਾਹਿਬ ਨੇ ਅੱਜ ਹਰੜ ਵਾਲਾ ਨੁਸਖਾ ਫਾਰਮੂਲਾ ਤੁਹਾਡੇ ਨਾਲ ਸਾਂਝਾ ਕੀਤਾ ਹੈ। ਉਹਨਾਂ ਦਾ ਕਹਿਣਾ ਹੈ ਕਿ ਇੱਕ ਹਰੜ ਨੂੰ ਅਸੀਂ ਸ਼ਾਮ ਨੂੰ, ਰਾਤ ਨੂੰ ਭਿਉਂ ਕੇ ਸਵੇਰੇ ਇਹਨੂੰ ਇਹਦੇ ਵਿੱਚੋਂ ਇਹਦੀ ਗਿਟਕ ਕੱਢ ਕੇ ਇਹਦਾ ਜਿਹੜਾ ਉੱਪਰਲਾ ਸੱਕ ਹੈਗਾ ਇਸ ਦਾ ਇਨਟੇਕ ਕਰਨਾ ਸ਼ੁਰੂ ਕਰ ਦਈਏ ਤੇ ਉਹੀ ਪਾਣੀ ਜਿਹੜਾ ਜਿਸ ਦੇ ਵਿੱਚ ਇਹ ਹਰੜ ਭਿਓਈਆਂ ਹੋਈਆਂ ਨੇ ਉਹ ਪਾਣੀ ਪੀਣਾ ਸ਼ੁਰੂ ਕਰ ਦਈਏ ਤਾਂ ਪਿਸ਼ਾਬ ਨਾਲ ਸੰਬੰਧਿਤ ਬਹੁਤ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ ਮਹਿਜ਼ ਇੱਕ ਰੁਪਈਆ ਰੋਜ਼ਾਨਾ 'ਚ ਤੁਹਾਡੀਆਂ ਜਿਹੜੀਆਂ ਉਹ ਠੀਕ ਹੋ ਸਕਦੀਆਂ ਨੇ, ਕਿਉਂਕਿ ਪਾਈਏ 'ਚ ਤੀਹ ਪੈਂਤੀ ਇਹ ਆਰਾਮ ਨਾਲ ਜਿਹੜੀਆਂ ਹਰੜ ਹੈਗੀਆਂ ਨੇ ਚਾਲੀ ਉਹ ਚੜ੍ਹ ਜਾਂਦੀਆਂ ਨੇ। ਸੋ ਉਮੀਦ ਕਰਦਾ ਇਹ ਵੀਡੀਓ ਨੂੰ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦੋਗੇ ਜਿਨ੍ਹਾਂ ਨੂੰ ਜੈਪਾਲ ਜੀ ਹੋਰਾਂ ਵਰਗੀ ਦਿੱਕਤ ਸੀ। ਡਾਕਟਰਾਂ ਨੇ ਉਹਨਾਂ ਨੂੰ ਸਰਜਰੀ ਕਹਿਤਾ, ਡਾਕਟਰਾਂ ਨੇ ਉਹਨਾਂ ਨੂੰ ਜਿਹੜਾ ਕਹਿਤਾ ਕਿ ਹੁਣ ਤੇ ਤੁਹਾਡਾ ਕੈਂਸਰ ਦਾ ਟਰੀਟਮੈਂਟ ਸ਼ੁਰੂ ਹੋਏਗਾ, ਬਾਇਓਪਸੀ ਹੋਏਗੀ ਤੁਹਾਡੀ, ਪੈਟ ਸਕੈਨ ਵਾਲੇ ਪਾਸੇ ਨੂੰ ਮਰੀਜ਼ ਨੂੰ ਤੋਰ ਦਿੰਦੇ ਨੇ। ਤੇ ਹੁਣ ਜਿਸ ਤਰੀਕੇ ਨਾਲ ਜੈਪਾਲ ਜੀ ਉਹਨਾਂ ਦੀ ਜ਼ਿੰਦਗੀ ਬਦਲੀ ਹੈ, ਉਮੀਦ ਕਰਦਾ ਇੱਕ ਸ਼ੇਅਰ ਹੈਗਾ ਤੁਹਾਡਾ ਉਹਨਾਂ ਲੋਕਾਂ ਦੀ ਵੀ ਜ਼ਿੰਦਗੀ ਬਦਲ ਸਕਦਾ ਹੈ ਜਿਨ੍ਹਾਂ ਨੂੰ ਇਹ ਦਿੱਕਤ ਪਰੇਸ਼ਾਨੀ ਜਿਹੜੀ ਉਹ ਹੈਗੀ ਹੈ। ਪਰ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ 'ਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਜਾਂ ਕਿਸੇ ਦੀ ਰਿਸ਼ਤੇਦਾਰ ਦੀ, ਦੋਸਤ ਦੀ, ਮਿੱਤਰ ਦੀ, ਸਕੇ ਸੰਬੰਧੀ ਦੀ ਕਿਸੇ ਕੋਈ ਪ੍ਰੋਬਲਮ ਤੁਸੀਂ ਡਿਸਕਸ ਕਰਨੀ ਹੈ ਤਾਂ ਅਸੀਂ ਨੰਬਰ ਦਿੱਤਾ ਹੈ ਵੈਦ ਰਾਜੇਸ਼ ਠਾਕੁਰ ਜੀ ਦਾ, ਡਾਕਟਰ ਰਾਜੇਸ਼ ਠਾਕੁਰ ਸਾਹਿਬ ਦਾ। ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਹੈ ਜਿਹੜਾ ਉਹ ਦੂਰ ਕਰ ਸਕਦੇ ਹੋ। ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਧੰਨਵਾਦ।